ਦੋਸਤੋ, ਇਹ ਮੇਰੀ ਆਪਣੀ ਹੱਡ ਬੀਤੀ ਸੱਚੀ ਕਹਾਣੀ ਹੈ। ਮੈਂ ਬਠਿੰਡੇ ਹਸਪਤਾਲ ਵਿੱਚ ਸਫਾਈ ਦਾ ਕੰਮ ਕਰਦਾ ਸੀ। ਇੱਕ ਦਿਨ ਇੱਕ ਔਰਤ ਥੋੜ੍ਹੀ ਦੇਰ ਲਈ ਕਹਿ ਕੇ ਆਪਣਾ ਬੱਚਾ ਮੇਰੇ ਕੋਲ ਛੱਡ ਗਈ, ਪਰ ਫਿਰ ਵਾਪਸ ਨਹੀਂ ਆਈ। ਮਜਬੂਰੀ ਵਿੱਚ ਮੈਂ ਉਸ ਬੱਚੀ ਨੂੰ ਘਰ ਲੈ ਆਇਆ ਅਤੇ ਕੁਝ ਹੀ ਦਿਨਾਂ ਵਿੱਚ ਸਾਡੇ ਘਰ ਵਿੱਚ ਦੌਲਤ ਦੀ ਭਰਮਾਰ ਹੋਣ ਲੱਗੀ। ਮੈਂ ਬਹੁਤ ਖੁਸ਼ ਸੀ, ਪਰ ਫਿਰ ਮੈਨੂੰ ਬੱਚੀ ਦੀ ਟੋਕਰੀ ਵਿੱਚੋਂ ਇੱਕ ਖੱਤ ਮਿਲਿਆ। ਉਸ ਨੂੰ ਪੜ੍ਹਦੇ ਹੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਦੋਸਤੋ, ਅੱਗੇ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੀ ਲਾਈਕ ਕਰਨਾ ਨਾ ਭੁੱਲਿਓ ਅਤੇ ਹਾਈਪ ਵੀ ਜ਼ਰੂਰ ਕਰ ਦੇਣਾ। ਤੇ ਦੋਸਤੋ, ਇਹ ਵੀ ਦੱਸਣਾ ਕਿ ਤੁਸੀਂ ਕਹਾਣੀ ਕਿੱਥੋਂ ਇੰਜੋਏ ਕਰ ਰਹੇ ਹੋ ਅਤੇ ਆਪਣਾ ਨਾਮ ਵੀ ਜ਼ਰੂਰ ਦੱਸਿਆ ਕਰੋ। ਇਸ ਨਾਲ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਸੋ ਦੋਸਤੋ, ਸ਼ੁਰੂ ਕਰਦੇ ਹਾਂ ਅੱਗੇ ਦੀ ਪੂਰੀ ਕਹਾਣੀ। ਥੱਕਿਆ ਹਾਰਿਆ ਜਦੋਂ ਮੈਂ ਹਸਪਤਾਲ ਤੋਂ ਘਰ ਵਾਪਸ ਪਰਤਿਆ ਤਾਂ ਵੇਖਿਆ ਕਿ ਮੇਰੀ ਪਤਨੀ ਉਸ ਬੱਚੀ ਨੂੰ ਗੋਦ ਵਿੱਚ ਲੈ ਕੇ ਟਹਿਲ ਰਹੀ ਸੀ ਅਤੇ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਦੇਖ ਕੇ ਮੈਂ ਕਿਹਾ, ਤੂੰ ਇਸ ਨੂੰ ਉਸ ਟੋਕਰੀ ਵਿੱਚ ਕਿਉਂ ਨਹੀਂ ਪਾ ਦਿੰਦੀ ਜਿਸ ਟੋਕਰੀ ਵਿੱਚ ਸਾਨੂੰ ਇਹ ਮਿਲੀ ਸੀ? ਉਸ ਵਿੱਚ ਪਾਵੇਂਗੀ ਤਾਂ ਸ਼ਾਇਦ ਇਹ ਸੌਂ ਜਾਵੇ। ਮੈਂ ਸੁਝਾਅ ਦਿੱਤਾ। ਅਸੀਂ ਦੋਵੇਂ ਬੇ-ਔਲਾਦ ਸੀ ਅਤੇ ਮੇਰੀ ਪਤਨੀ ਨੂੰ ਬੱਚਿਆਂ ਨੂੰ ਪਾਲਣ ਦਾ ਕੋਈ ਤਜਰਬਾ ਨਹੀਂ ਸੀ। ਇਸ ਲਈ ਉਹ ਕਾਫੀ ਦੇਰ ਤੋਂ ਉਸ ਨੂੰ ਗੋਦ ਵਿੱਚ ਲੈ ਕੇ ਟਹਿਲ ਰਹੀ ਸੀ ਅਤੇ ਲਗਾਤਾਰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਬੱਚੀ ਕਿਸੇ ਵੀ ਤਰ੍ਹਾਂ ਚੁੱਪ ਨਹੀਂ ਹੋ ਰਹੀ ਸੀ। ਜਦੋਂ ਮੈਂ ਉਸ ਨੂੰ ਸਲਾਹ ਦਿੱਤੀ ਤਾਂ ਉਸਨੇ ਬੱਚੀ ਨੂੰ ਮੇਰੀ ਗੋਦ ਵਿੱਚ ਪਾ ਦਿੱਤਾ ਅਤੇ ਕਿਹਾ, ਤੁਸੀਂ ਇਸ ਨੂੰ ਥੋੜ੍ਹੀ ਦੇਰ ਸੰਭਾਲੋ, ਮੈਂ ਇਸ ਦੀ ਟੋਕਰੀ ਲੱਭ ਕੇ ਲਿਆਉਂਦੀ ਹਾਂ। ਸ਼ਾਇਦ ਮੈਂ ਉਸ ਨੂੰ ਸਟੋਰ ਰੂਮ ਵਿੱਚ ਰੱਖ ਦਿੱਤਾ ਸੀ। ਪਹਿਲਾਂ ਉਸ ਨੂੰ ਸਾਫ਼ ਕਰ ਲਵਾਂਗੀ, ਫਿਰ ਇਸ ਵਿੱਚ ਸਵਾ ਦੇਵਾਂਗੀ। ਸਟੋਰ ਰੂਮ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਚੂਹੇ ਹੁੰਦੇ ਹਨ ਅਤੇ ਬਹੁਤ ਗੰਦਗੀ ਰਹਿੰਦੀ ਹੈ। ਮੈਂ ਬੱਚੀ ਨੂੰ ਗੋਦ ਵਿੱਚ ਲਿਆ ਅਤੇ ਪਿਆਰ ਨਾਲ ਖੇਡਣ ਲੱਗਾ। ਕੁਝ ਹੀ ਦੇਰ ਵਿੱਚ ਉਹ ਚੁੱਪ ਹੋ ਗਈ ਅਤੇ ਮੇਰੇ ਵੱਲ ਦੇਖ ਕੇ ਮੁਸਕਰਾਉਣ ਲੱਗੀ। ਇੱਦਾਂ ਲੱਗਿਆ ਜਿਵੇਂ ਉਸਨੇ ਮੈਨੂੰ ਪਹਿਚਾਣ ਲਿਆ ਹੋਵੇ। ਕੁਝ ਸਮੇਂ ਬਾਅਦ ਮੇਰੀ ਪਤਨੀ ਵਾਪਸ ਆਈ ਅਤੇ ਉੱਥੇ ਹੀ ਬੈਠ ਕੇ ਟੋਕਰੀ ਸਾਫ਼ ਕਰਨ ਲੱਗੀ। ਉਸਨੇ ਉਸ 'ਤੇ ਜੰਮੀ ਹੋਈ ਧੂੜ ਮਿੱਟੀ ਹਟਾਈ। ਜਿਵੇਂ ਹੀ ਉਸਨੇ ਟੋਕਰੀ ਮੇਰੇ ਹਵਾਲੇ ਕੀਤੀ, ਮੈਨੂੰ ਅਜਿਹਾ ਲੱਗਿਆ ਜਿਵੇਂ ਇਸ ਵਿੱਚੋਂ ਕੁਝ ਡਿੱਗਿਆ ਹੈ। ਇਹ ਉਹੀ ਟੋਕਰੀ ਸੀ ਜਿਸ ਵਿੱਚ ਅਕਸਰ ਛੋਟੇ ਬੱਚੇ ਝੂਲਾ ਝੂਲਦੇ ਹਨ ਅਤੇ ਆਰਾਮ ਨਾਲ ਸੌਂ ਜਾਂਦੇ ਹਨ। ਮੈਂ ਬੱਚੀ ਨੂੰ ਟੋਕਰੀ ਵਿੱਚ ਪਾਇਆ ਅਤੇ ਹੇਠਾਂ ਝੁਕ ਝੁਕ ਕੇ ਵੇਖਿਆ ਕਿ ਆਖਰ ਡਿੱਗਿਆ ਕੀ ਸੀ। ਜਿਵੇਂ ਹੀ ਮੈਂ ਉਸ ਨੂੰ ਵੇਖਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਇੱਕ ਖੱਤ ਸੀ। ਮੈਂ ਕੰਬਦੇ ਹੱਥਾਂ ਨਾਲ ਉਸ ਖੱਤ ਨੂੰ ਚੁੱਕਿਆ, ਪਰ ਇਸ ਤੋਂ ਪਹਿਲਾਂ ਕਿ ਮੈਂ ਉਸ ਨੂੰ ਪੜ੍ਹ ਸਕਾਂ, ਮੇਰੀ ਪਤਨੀ ਨੇ ਕਿਸੇ ਕੰਮ ਲਈ ਮੈਨੂੰ ਆਵਾਜ਼ ਦੇ ਦਿੱਤੀ। ਮੈਂ ਖੱਤ ਨੂੰ ਜਲਦੀ ਨਾਲ ਆਪਣੀ ਜੇਬ ਵਿੱਚ ਰੱਖ ਲਿਆ ਅਤੇ ਕਿਚਨ ਵਿੱਚ ਚਲਾ ਗਿਆ। ਮੇਰੀ ਪਤਨੀ ਮੇਰੇ ਵੱਲ ਦੇਖਦੇ ਹੋਏ ਕਹਿਣ ਲੱਗੀ, ਬੱਚੀ ਦਾ ਦੁੱਧ ਖਤਮ ਹੋ ਗਿਆ ਹੈ। ਮੈਂ ਕੱਲ੍ਹ ਵੀ ਤੁਹਾਨੂੰ ਕਿਹਾ ਸੀ, ਤੁਹਾਡੇ ਕੋਲ ਪੈਸੇ ਹਨ ਨਾ? ਅਸੀਂ ਇੱਕ ਜ਼ਿੰਮੇਵਾਰੀ ਤਾਂ ਲੈ ਲਈ ਸੀ, ਪਰ ਦੁੱਧ ਲਈ ਸਾਡੇ ਕੋਲ ਪੈਸੇ ਨਹੀਂ ਸਨ। ਉਸ ਦੀ ਗੱਲ ਸੁਣ ਕੇ ਮੈਂ ਮੁਸਕਰਾ ਦਿੱਤਾ ਅਤੇ ਕਿਹਾ, ਤੇਰੇ ਕਹਿਣ ਤੋਂ ਪਹਿਲਾਂ ਹੀ ਮੈਂ ਦੁੱਧ ਲਿਆਇਆ ਹਾਂ, ਜਲਦੀ ਨਾਲ ਇਸ ਨੂੰ ਬਣਾ ਦੇ।
ਮੇਰੀ ਪਤਨੀ ਇਹ ਸੁਣ ਕੇ ਮੁਸਕਰਾ ਪਈ। ਫਿਰ ਕਹਿਣ ਲੱਗੀ, ਤੁਹਾਡੇ ਕੋਲ ਪੈਸੇ ਕਿੱਥੋਂ ਆਏ? ਤਨਖਾਹ ਮਿਲਣ ਵਿੱਚ ਅਜੇ ਸਮਾਂ ਹੈ ਅਤੇ ਬਾਕੀ ਪੈਸੇ ਤਾਂ ਘਰ ਦੇ ਖਰਚ ਵਿੱਚ ਖਤਮ ਹੋ ਚੁੱਕੇ ਹਨ। ਉਸ ਦਾ ਸਵਾਲ ਅਧੂਰਾ ਹੀ ਸੀ ਕਿ ਮੈਂ ਕਿਹਾ, ਇਸ ਦਾ ਜਵਾਬ ਮੈਂ ਤੈਨੂੰ ਥੋੜ੍ਹੀ ਦੇਰ ਵਿੱਚ ਦਿਆਂਗਾ, ਅਜੇ ਤੂੰ ਪਹਿਲਾਂ ਉਸ ਦਾ ਦੁੱਧ ਬਣਾ ਦੇ, ਮੈਂ ਥੋੜ੍ਹੀ ਦੇਰ ਆਰਾਮ ਕਰਨ ਆਪਣੇ ਕਮਰੇ ਵਿੱਚ ਜਾ ਰਿਹਾ ਹਾਂ। ਮੈਂ ਉਸ ਨੂੰ ਕੁਝ ਕਿਹਾ ਤਾਂ ਉਸ ਨੇ ਸਿਰ ਹਿਲਾ ਕੇ ਮੇਰੀ ਗੱਲ ਮੰਨ ਲਈ। ਰਮਨਦੀਪ ਦੁੱਧ ਬਣਾਉਣ ਵਿੱਚ ਵਿਅਸਤ ਸੀ। ਉਸ ਨੂੰ ਰੁੱਝੀ ਹੋਈ ਨੂੰ ਦੇਖ ਕੇ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ। ਅੱਜ ਵੀ ਮੈਂ ਉਹ ਖੱਤ ਆਪਣੀ ਜੇਬ ਵਿੱਚੋਂ ਕੱਢਿਆ ਅਤੇ ਸੋਚਣ ਲੱਗਾ ਕਿ ਇਸ ਨੂੰ ਪੜ੍ਹਾਂ ਜਾਂ ਨਹੀਂ। ਮੇਰਾ ਦਿਲ ਜਿਵੇਂ ਇੱਕਦਮ ਠਹਿਰ ਗਿਆ ਸੀ ਅਤੇ ਮੈਂ ਉਲਝਣ ਵਿੱਚ ਪੈ ਗਿਆ ਸੀ ਕਿ ਇਸ ਨੂੰ ਪੜ੍ਹਨਾ ਚਾਹੀਦਾ ਹੈ ਜਾਂ ਨਹੀਂ। ਜੇ ਮੈਂ ਇਸ ਨੂੰ ਪੜ੍ਹਿਆ ਅਤੇ ਇਸ ਵਿੱਚ ਕੋਈ ਅਜਿਹੀ ਗੱਲ ਲਿਖੀ ਮਿਲ ਗਈ ਜਿਸ ਨਾਲ ਮੈਂ ਪਰੇਸ਼ਾਨ ਹੋ ਜਾਵਾਂ ਤਾਂ ਕੀ ਹੋਵੇਗਾ? ਅਜੇ ਤਾਂ ਮੇਰੀ ਜ਼ਿੰਦਗੀ ਵਿੱਚ ਥੋੜ੍ਹਾ ਸਕੂਨ ਆਉਣਾ ਸ਼ੁਰੂ ਹੀ ਹੋਇਆ ਸੀ। ਜੇ ਫਿਰ ਤੋਂ ਬੇਚੈਨੀ ਵੱਧ ਗਈ ਤਾਂ ਮੈਂ ਕੀ ਕਰਾਂਗਾ? ਨਾ ਜਾਣੇ ਕਿਉਂ ਕੰਬਦੇ ਹੱਥਾਂ ਨਾਲ ਆਖਿਰਕਾਰ ਮੈਂ ਉਹ ਕਾਗਜ਼ ਖੋਲ੍ਹ ਹੀ ਲਿਆ। ਦਿਲ ਅਤੇ ਦਿਮਾਗ ਦੀ ਇਸ ਲੜਾਈ ਦੇ ਬਾਵਜੂਦ ਜਿਵੇਂ-ਜਿਵੇਂ ਮੇਰੀ ਨਜ਼ਰ ਉਸ ਵਿੱਚ ਲਿਖੀਆਂ ਗੱਲਾਂ 'ਤੇ ਪਈ, ਮੈਂ ਹੈਰਾਨੀ ਦੇ ਸਮੁੰਦਰ ਵਿੱਚ ਡੁੱਬਦਾ ਚਲਾ ਗਿਆ। ਮੈਂ ਕਾਫ਼ੀ ਦੇਰ ਤੱਕ ਉਹ ਕਾਗਜ਼ ਹੱਥ ਵਿੱਚ ਲੈ ਕੇ ਬੈਠਾ ਰਿਹਾ ਅਤੇ ਸੋਚਦਾ ਰਿਹਾ ਕਿ ਇਹ ਸਭ ਹੋ ਕੀ ਰਿਹਾ ਹੈ। ਮੇਰੀਆਂ ਅੱਖਾਂ ਤੋਂ ਲਗਾਤਾਰ ਹੰਝੂ ਵਗਦੇ ਰਹੇ। ਮੈਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਉਸ ਕਾਗਜ਼ ਵਿੱਚ ਅਜਿਹਾ ਕੁਝ ਲਿਖਿਆ ਹੋ ਸਕਦਾ ਹੈ। ਮੇਰੇ ਦਿਲ ਅਤੇ ਦਿਮਾਗ ਵਿੱਚ ਫਿਰ ਤੋਂ ਇੱਕ ਅਜੀਬ ਜੰਗ ਛਿੜ ਗਈ ਸੀ ਅਤੇ ਮੈਂ ਉੱਥੇ ਹੀ ਬੈਠਾ ਰਹਿ ਗਿਆ। ਹੰਝੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸਨ ਅਤੇ ਮੈਂ ਸੋਚਣ ਲੱਗਾ ਕਿ ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ। ਉਸ ਕਾਗਜ਼ ਵਿੱਚ ਇੱਕ ਬਹੁਤ ਹੀ ਦਰਦਨਾਕ ਸੱਚਾਈ ਲਿਖੀ ਹੋਈ ਸੀ, ਜਿਸ ਨੇ ਮੇਰੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਮੈਂ ਉੱਥੇ ਹੀ ਬੈਠ ਕੇ ਰੋਣ ਲੱਗ ਪਿਆ ਅਤੇ ਆਪਣੇ ਅਤੀਤ ਦੀਆਂ ਯਾਦਾਂ ਵਿੱਚ ਖੋ ਗਿਆ। ਮੇਰਾ ਨਾਮ ਸੇਵਕ ਹੈ। ਮੈਂ ਆਪਣੇ ਮਾਤਾ-ਪਿਤਾ ਦਾ ਸਭ ਤੋਂ ਛੋਟਾ ਪੁੱਤ ਹਾਂ। ਮੈਥੋਂ ਵੱਡੇ ਦੋ ਭਰਾ ਅਤੇ ਇੱਕ ਭੈਣ ਹੈ ਅਤੇ ਉਹਨਾਂ ਤੋਂ ਬਾਅਦ ਮੇਰਾ ਜਨਮ ਹੋਇਆ। ਮੈਂ ਲੋੜ ਤੋਂ ਵੱਧ ਇੱਕ ਅਣਚਾਹੀ ਸੰਤਾਨ ਸੀ, ਜੋ ਇਸ ਦੁਨੀਆ ਵਿੱਚ ਕਿਉਂ ਆਇਆ, ਇਸ ਦਾ ਅੰਦਾਜ਼ਾ ਮੈਨੂੰ ਮਾਤਾ-ਪਿਤਾ ਦੇ ਠੰਡੇ ਵਤੀਰੇ ਤੋਂ ਹੋ ਗਿਆ ਸੀ। ਬਚਪਨ ਤੋਂ ਹੀ ਜਦੋਂ ਤੋਂ ਮੈਂ ਹੋਸ਼ ਸੰਭਾਲਿਆ ਸੀ, ਮੈਂ ਹਮੇਸ਼ਾ ਆਪਣੀ ਮਾਂ ਅਤੇ ਪਿਤਾ ਨੂੰ ਆਪਣੇ ਵੱਡੇ ਭੈਣ-ਭਰਾਵਾਂ 'ਤੇ ਪਿਆਰ ਲੁਟਾਉਂਦੇ ਵੇਖਿਆ, ਪਰ ਮੇਰੇ ਵੱਲ ਕਦੇ ਉਹਨਾਂ ਦਾ ਕੋਈ ਧਿਆਨ ਨਹੀਂ ਗਿਆ। ਇਹ ਦੇਖ ਕੇ ਮੇਰਾ ਦਿਲ ਅੰਦਰੋਂ ਟੁੱਟ ਜਾਂਦਾ ਸੀ। ਛੋਟੀ ਉਮਰ ਤੋਂ ਹੀ ਮੈਂ ਇਹ ਸਭ ਦੇਖਿਆ ਤਾਂ ਦਿਲ ਹੀ ਦਿਲ ਵਿੱਚ ਤੈਅ ਕਰ ਲਿਆ ਸੀ ਕਿ ਜੋ ਲੋਕ ਮੈਨੂੰ ਪਿਆਰ ਨਹੀਂ ਕਰਦੇ, ਮੈਂ ਵੀ ਉਹਨਾਂ ਦੀ ਕੋਈ ਗੱਲ ਨਹੀਂ ਮੰਨਾਂਗਾ ਅਤੇ ਨਾ ਹੀ ਉਹਨਾਂ ਦੇ ਕਹਿਣ 'ਤੇ ਅਮਲ ਕਰਾਂਗਾ। ਇਹ ਗੱਲ ਮੈਂ ਆਪਣੇ ਮਨ ਵਿੱਚ ਗੰਢ ਬੰਨ੍ਹ ਲਈ ਸੀ ਅਤੇ ਹਮੇਸ਼ਾ ਇਸ 'ਤੇ ਅਮਲ ਕਰਦਾ ਰਿਹਾ। ਮੈਨੂੰ ਪਿਆਰ ਤਾਂ ਕੀ ਮਿਲਣਾ ਸੀ, ਉਲਟਾ ਮੇਰੇ ਆਪਣਿਆਂ ਦੀ ਹੀ ਮੇਰੇ ਨਾਲ ਨਫ਼ਰਤ ਹੋਰ ਵੱਧਦੀ ਗਈ।
ਜਦੋਂ ਵੀ ਕੋਈ ਰਿਸ਼ਤੇਦਾਰ ਘਰ ਆਉਂਦਾ ਜਾਂ ਰਸਤੇ ਵਿੱਚ ਕਿਸੇ ਦੀ ਨਾਲ ਮੁਲਾਕਾਤ ਹੁੰਦੀ ਅਤੇ ਮੈਂ ਉੱਥੇ ਮੌਜੂਦ ਹੁੰਦਾ ਤਾਂ ਉਹ ਸਭ ਇਹੀ ਕਹਿੰਦੇ, ਇਸ ਲਈ ਅਰਦਾਸ ਕਰੋ, ਇਸ ਨੇ ਸਾਡੀ ਨੱਕ ਵਿੱਚ ਦਮ ਕਰ ਰੱਖਿਆ ਹੈ, ਇਸ ਨੇ ਸਾਨੂੰ ਕਿਤੋਂ ਦਾ ਨਹੀਂ ਛੱਡਿਆ, ਸਾਨੂੰ ਬਹੁਤ ਸਤਾਇਆ ਹੈ, ਇਸ ਦੀ ਤਾਂ ਵੈਸੇ ਵੀ ਲੋੜ ਨਹੀਂ ਸੀ, ਪਰ ਇਹ ਦੁਨੀਆ ਵਿੱਚ ਆ ਗਿਆ, ਘੱਟੋ ਘੱਟ ਇੱਕ ਚੰਗਾ ਕੰਮ ਤਾਂ ਕਰੋ ਅਤੇ ਸਾਡੇ ਕਹੇ ਅਨੁਸਾਰ ਚੱਲਣ ਲੱਗੇ। ਤਾਂ ਉਦੋਂ ਮੈਂ ਸਿਰਫ ਦਸ ਤੋਂ ਬਾਰਾਂ ਸਾਲ ਦਾ ਸੀ, ਪਰ ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਸੁਣਨ ਨੂੰ ਮਿਲਦੀਆਂ ਸਨ। ਅਜਿਹੀਆਂ ਗੱਲਾਂ ਸੁਣ ਕੇ ਮੇਰਾ ਦਿਲ ਟੁੱਟ ਜਾਂਦਾ ਸੀ, ਪਰ ਬਜਾਏ ਇਸ ਦੇ ਕਿ ਮੈਂ ਆਪਣੇ ਮਾਤਾ-ਪਿਤਾ ਦੀਆਂ ਗੱਲਾਂ ਮੰਨ ਕੇ ਉਹਨਾਂ ਦੀਆਂ ਨਜ਼ਰਾਂ ਵਿੱਚ ਚੰਗਾ ਬਣਨ ਦੀ ਕੋਸ਼ਿਸ਼ ਕਰਦਾ, ਮੈਂ ਹੋਰ ਵੀ ਜ਼ਿੱਦੀ ਹੋ ਗਿਆ। ਇਹੀ ਵਜ੍ਹਾ ਸੀ ਕਿ ਮੈਂ ਜ਼ਿਆਦਾ ਪੜ੍ਹਾਈ ਵੀ ਨਹੀਂ ਕੀਤੀ ਅਤੇ ਸਿਰਫ ਅੱਠਵੀਂ ਪਾਸ ਕਰਨ ਤੋਂ ਬਾਅਦ ਘਰ ਬੈਠ ਗਿਆ। ਮੈਂ ਕਹਿ ਦਿੱਤਾ, ਮੈਂ ਹੁਣ ਹੋਰ ਨਹੀਂ ਪੜ੍ਹਨਾ, ਮੈਨੂੰ ਕੰਮ 'ਤੇ ਲਗਾ ਦਿਓ, ਮੈਂ ਪੈਸਾ ਕਮਾਉਣਾ ਹੈ। ਮੈਂ ਬਚਪਨ ਤੋਂ ਹੀ ਵੇਖਿਆ ਸੀ ਕਿ ਮਾਤਾ-ਪਿਤਾ ਦਾ ਪਿਆਰ ਸਿਰਫ ਮੇਰੇ ਵੱਡੇ ਭਰਾਵਾਂ ਅਤੇ ਭੈਣ ਲਈ ਸੀ। ਮੈਨੂੰ ਕਿਸੇ ਵੀ ਹਾਲਤ ਵਿੱਚ ਉਹਨਾਂ ਦਾ ਪਿਆਰ ਨਹੀਂ ਮਿਲਣਾ ਸੀ। ਇਸ ਲਈ ਮੈਂ ਖੁਦ ਨਾਲ ਵਾਅਦਾ ਕੀਤਾ ਕਿ ਮੈਂ ਉਹਨਾਂ ਦੀ ਕਿਸੇ ਗੱਲ 'ਤੇ ਅਮਲ ਨਹੀਂ ਕਰਾਂਗਾ ਅਤੇ ਉਹੀ ਕਰਾਂਗਾ ਜੋ ਮੇਰੇ ਦਿਲ ਨੂੰ ਚੰਗਾ ਲੱਗੇਗਾ। ਮਾਂ-ਪਿਤਾ ਨੇ ਮੈਨੂੰ ਇੱਕ ਮਕੈਨਿਕ ਕੋਲ ਕੰਮ ਸਿੱਖਣ ਲਈ ਭੇਜ ਦਿੱਤਾ। ਘਰ ਦੀਆਂ ਝਿੜਕਾਂ ਅਤੇ ਡਾਂਟ ਫਟਕਾਰ ਸਹਿੰਦੇ-ਸਹਿੰਦੇ ਮੈਂ ਮਾਨਸਿਕ ਤੌਰ 'ਤੇ ਪਰੇਸ਼ਾਨ ਰਹਿਣ ਲੱਗ ਪਿਆ ਅਤੇ ਪਹਿਲਾਂ ਨਾਲੋਂ ਵੀ ਵੱਧ ਜ਼ਿੱਦੀ ਹੋ ਗਿਆ। ਮੈਂ ਹਰ ਉਹ ਕੰਮ ਕਰਦਾ ਜੋ ਮੇਰੇ ਮਾਤਾ-ਪਿਤਾ ਨੂੰ ਨਾਪਸੰਦ ਸੀ। ਮੈਂ ਉਹਨਾਂ ਦੀਆਂ ਨਜ਼ਰਾਂ ਵਿੱਚ ਪਹਿਲਾਂ ਹੀ ਡਿੱਗ ਚੁੱਕਾ ਸੀ। ਉਹ ਹੁਣ ਉਹ ਮੈਨੂੰ ਬਦਦੁਆ ਦਿੰਦੇ ਅਤੇ ਕਹਿੰਦੇ, ਤੂੰ ਕਿਤੋਂ ਦਾ ਨਹੀਂ ਰਹੇਂਗਾ, ਤੈਨੂੰ ਜਨਮ ਦੇ ਕੇ ਅਸੀਂ ਅਜਿਹਾ ਗੁਨਾਹ ਕੀਤਾ ਹੈ ਜਿਸ ਦੀ ਕੋਈ ਮਾਫ਼ੀ ਨਹੀਂ ਮਿਲੇਗੀ। ਮੈਂ ਇਕੱਲਾ ਕਮਰੇ ਵਿੱਚ ਬੈਠ ਕੇ ਰੋਂਦਾ ਅਤੇ ਸੋਚਦਾ, ਇਹ ਲੋਕ ਮੇਰੇ ਨਾਲ ਅਜਿਹਾ ਵਰਤਾਓ ਕਿਉਂ ਕਰਦੇ ਹਨ? ਮੈਂ ਤਾਂ ਕਦੇ ਕਿਸੇ ਦਾ ਬੁਰਾ ਵੀ ਨਹੀਂ ਚਾਹਿਆ। ਇਸ ਦੁਨੀਆ ਵਿੱਚ ਲਿਆਉਣ ਦਾ ਫੈਸਲਾ ਵੀ ਤਾਂ ਉਹਨਾਂ ਦਾ ਹੀ ਸੀ, ਫਿਰ ਉਹ ਮੈਨੂੰ ਇੰਨੀ ਨਫ਼ਰਤ ਕਿਉਂ ਕਰਦੇ ਹਨ? ਇਹ ਸਭ ਸੋਚ-ਸੋਚ ਕੇ ਮੈਂ ਇੱਕਦਮ ਚੁੱਪ ਰਹਿਣ ਲੱਗ ਪਿਆ। ਨਾ ਕਿਸੇ ਨਾਲ ਗੱਲ ਕਰਦਾ, ਨਾ ਠੀਕ ਤਰ੍ਹਾਂ ਖਾਣਾ ਖਾਂਦਾ। ਸਵੇਰੇ-ਸਵੇਰੇ ਉੱਠ ਕੇ ਮਕੈਨਿਕ ਦੀ ਦੁਕਾਨ 'ਤੇ ਚਲਾ ਜਾਂਦਾ ਅਤੇ ਉੱਥੇ ਬੈਠ ਕੇ ਰੋਂਦਾ ਰਹਿੰਦਾ। ਜਲਦੀ ਹੀ ਮਾਂ ਨੂੰ ਇਹ ਅਹਿਸਾਸ ਹੋ ਗਿਆ ਕਿ ਉਹਨਾਂ ਨੇ ਮੇਰੇ ਨਾਲ ਬਹੁਤ ਗਲਤ ਕੀਤਾ ਹੈ ਅਤੇ ਸ਼ਾਇਦ ਮੇਰੀ ਹਾਲਤ ਉਹਨਾਂ ਦੀ ਵਜ੍ਹਾ ਨਾਲ ਖਰਾਬ ਹੋਈ ਹੈ। ਉਹਨਾਂ ਨੂੰ ਲੱਗਾ ਕਿ ਹੁਣ ਮੇਰਾ ਵਿਆਹ ਕਰ ਦੇਣਾ ਚਾਹੀਦਾ ਹੈ ਤਾਂ ਕਿ ਮੈਂ ਠੀਕ ਹੋ ਜਾਵਾਂ। ਜਦੋਂ ਮੈਂ ਇਹ ਸੁਣਿਆ ਤਾਂ ਖੂਨ ਦੇ ਹੰਝੂ ਰੋ ਪਿਆ। ਬਜਾਏ ਇਸ ਦੇ ਕਿ ਉਹ ਮੈਨੂੰ ਪਿਆਰ ਅਤੇ ਆਪਣਾਪਨ ਦਿੰਦੇ, ਮੇਰੀ ਹਾਲਤ ਸੁਧਾਰਨ ਵਿੱਚ ਮੇਰਾ ਸਾਥ ਦਿੰਦੇ, ਉਹਨਾਂ ਨੇ ਕਿਸੇ ਹੋਰ ਨੂੰ ਮੇਰੀ ਤਕਲੀਫ਼ ਵਿੱਚ ਫਸਾਉਣ ਦਾ ਫੈਸਲਾ ਕਰ ਲਿਆ। ਫਿਰ ਮੈਂ ਖੁਦ ਹੀ ਆਪਣਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ ਅਤੇ ਅਜਿਹੇ ਲੋਕਾਂ ਨਾਲ ਬੈਠਣ ਲੱਗਾ ਜਿਨ੍ਹਾਂ ਦਾ ਮੇਰੇ ਮਨ 'ਤੇ ਚੰਗਾ ਅਸਰ ਪੈਂਦਾ ਸੀ। ਜਲਦੀ ਹੀ ਇੱਕ ਦੋਸਤ ਦੀ ਮਦਦ ਨਾਲ ਮੈਨੂੰ ਨੌਕਰੀ ਵੀ ਮਿਲ ਗਈ, ਕਿਉਂਕਿ ਮੈਂ ਆਪਣੀ ਪੁਰਾਣੀ ਮਕੈਨਿਕ ਵਾਲੀ ਨੌਕਰੀ ਛੱਡ ਦਿੱਤੀ ਸੀ। ਵੈਸੇ ਵੀ ਉਹ ਮੈਨੂੰ ਕੁਝ ਖਾਸ ਪੈਸੇ ਨਹੀਂ ਦਿੰਦੇ ਸਨ। ਮੇਰੇ ਦੋਸਤ ਦੀ ਮਦਦ ਨਾਲ ਮੈਨੂੰ ਮੇਰੀ ਪੜ੍ਹਾਈ ਦੇ ਮੁਤਾਬਕ ਇੱਕ ਹਸਪਤਾਲ ਵਿੱਚ ਸਫਾਈ ਕਰਮਚਾਰੀ ਦੀ ਨੌਕਰੀ ਮਿਲ ਗਈ ਅਤੇ ਮੈਂ ਪੂਰੀ ਲਗਨ ਨਾਲ ਉੱਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਇਸੇ ਦੌਰਾਨ ਮਾਂ ਨੇ ਮੇਰਾ ਰਿਸ਼ਤਾ ਤੈਅ ਕਰ ਦਿੱਤਾ। ਮੈਨੂੰ ਇਸ ਰਿਸ਼ਤੇ ਨਾਲ ਕੋਈ ਖਾਸ ਇਤਰਾਜ਼ ਨਹੀਂ ਸੀ। ਮੈਂ ਸੋਚ ਰਿਹਾ ਸੀ ਕਿ ਜਿਵੇਂ ਮੇਰੇ ਮਾਤਾ-ਪਿਤਾ ਨੇ ਮੇਰੇ ਨਾਲ ਵਰਤਾਓ ਕੀਤਾ, ਮੈਂ ਆਪਣੀ ਪਤਨੀ ਨਾਲ ਅਜਿਹਾ ਨਹੀਂ ਕਰਾਂਗਾ। ਮੈਂ ਪਹਿਲਾਂ ਨਾਲੋਂ ਵੀ ਵੱਧ ਮਿਹਨਤ ਅਤੇ ਲਗਨ ਨਾਲ ਆਪਣੀ ਨੌਕਰੀ ਕਰਨਾ ਸ਼ੁਰੂ ਕਰ ਦਿੱਤਾ, ਇਹ ਸੋਚ ਕੇ ਕਿ ਜੋ ਵੀ ਕੁੜੀ ਆਪਣਾ ਘਰ-ਬਾਰ ਛੱਡ ਕੇ ਮੇਰੇ ਨਾਲ ਜ਼ਿੰਦਗੀ ਬਿਤਾਉਣ ਆ ਰਹੀ ਹੈ, ਜੇ ਮੈਂ ਉਸ ਨੂੰ ਆਪਣੀ ਖਰਾਬ ਮਾਨਸਿਕ ਹਾਲਤ ਨਾਲ ਮਿਲਾਂਗਾ ਤਾਂ ਇਸ ਦਾ ਉਸ ਦੀ ਜ਼ਿੰਦਗੀ 'ਤੇ ਕੀ ਅਸਰ ਪਵੇਗਾ। ਇਸ ਲਈ ਮੈਂ ਆਪਣੀ ਪਹਿਲੀ ਤਨਖਾਹ ਨਾਲ ਆਪਣੇ ਇਲਾਜ 'ਤੇ ਧਿਆਨ ਦਿੱਤਾ। ਡਾਕਟਰਾਂ ਨੇ ਮੈਨੂੰ ਸਮਝਾਇਆ ਕਿ ਜੋ ਚੀਜ਼ ਸਾਡੀ ਕਿਸਮਤ ਵਿੱਚ ਨਹੀਂ ਹੁੰਦੀ, ਉਸ ਦੇ ਪਿੱਛੇ ਭੱਜਣ ਨਾਲ ਸਾਨੂੰ ਸਿਰਫ ਦੁੱਖ ਹੀ ਮਿਲਦਾ ਹੈ। ਜੇ ਤੇਰੇ ਨਸੀਬ ਵਿੱਚ ਮਾਤਾ-ਪਿਤਾ ਦਾ ਪਿਆਰ ਨਹੀਂ ਹੈ, ਤਾਂ ਤੂੰ ਉਹਨਾਂ ਦੇ ਪਿੱਛੇ ਭੱਜ ਕੇ ਆਪਣੇ ਆਪ ਨੂੰ ਕਿਉਂ ਤਕਲੀਫ਼ ਦੇ ਰਿਹਾ ਹੈ ਅਤੇ ਆਪਣੀ ਜ਼ਿੰਦਗੀ ਕਿਉਂ ਬਰਬਾਦ ਕਰ ਰਿਹਾ ਹੈ? ਡਾਕਟਰਾਂ ਦੀਆਂ ਇਹ ਗੱਲਾਂ ਸੁਣ ਕੇ ਮੈਂ ਫੁੱਟ-ਫੁੱਟ ਕੇ ਰੋ ਪਿਆ। ਉਸੇ ਦਿਨ ਮੈਂ ਠਾਣ ਲਿਆ ਸੀ ਕਿ ਹੁਣ ਮੈਂ ਆਪਣੇ ਲਈ ਜਿਉਵਾਂਗਾ, ਆਪਣੀ ਔਲਾਦ, ਆਪਣੀ ਪਤਨੀ ਲਈ ਜਿਉਵਾਂਗਾ। ਜੋ ਲੋਕ ਮੇਰੇ ਨਹੀਂ ਹੋ ਸਕੇ, ਮੈਂ ਉਹਨਾਂ ਬਾਰੇ ਕਿਉਂ ਸੋਚਾਂ ਅਤੇ ਉਹਨਾਂ ਦੀਆਂ ਗੱਲਾਂ ਨੂੰ ਦਿਲ 'ਤੇ ਕਿਉਂ ਲਵਾਂ? ਘਰ ਵਿੱਚ ਵੀ ਮੇਰੀ ਕੋਈ ਅਹਿਮੀਅਤ ਨਹੀਂ ਸੀ, ਕਿਉਂਕਿ ਮੇਰੀ ਆਰਥਿਕ ਹਾਲਤ ਕਮਜ਼ੋਰ ਸੀ। ਜਦੋਂ ਭੈਣ ਦਾ ਵਿਆਹ ਹੋਇਆ ਤਾਂ ਸਾਰੇ ਖਰਚੇ ਵੱਡੇ ਭਰਾਵਾਂ ਨੇ ਚੁਕਾਏ। ਮੈਂ ਗਰੀਬ ਸੀ, ਮਾਮੂਲੀ ਸਫਾਈ ਦੀ ਨੌਕਰੀ ਕਰਦਾ ਸੀ ਅਤੇ ਆਪਣੀ ਥੋੜ੍ਹੀ ਜਿਹੀ ਤਨਖਾਹ ਵਿੱਚ ਜਿਵੇਂ-ਤਿਵੇਂ ਕਰਕੇ ਗੁਜ਼ਾਰਾ ਕਰਦਾ ਸੀ। ਇਸੇ ਵਜ੍ਹਾ ਨਾਲ ਪਰਿਵਾਰ ਵਿੱਚ ਮੇਰੀ ਅਹਿਮੀਅਤ ਲਗਭਗ ਖਤਮ ਹੋ ਗਈ ਸੀ। ਆਖਿਰਕਾਰ ਘਰ ਵਾਲਿਆਂ ਨੇ ਇਹ ਐਲਾਨ ਕਰ ਦਿੱਤਾ ਕਿ ਉਹ ਮੇਰਾ ਵਿਆਹ ਕਰ ਦੇਣਗੇ ਅਤੇ ਮੈਨੂੰ ਕਿਰਾਏ ਦਾ ਘਰ ਲੈ ਕੇ ਦੇਣਗੇ, ਪਰ ਅੱਗੇ ਤੋਂ ਮੈਨੂੰ ਆਪਣੇ ਸਾਰੇ ਖਰਚੇ ਖੁਦ ਚੁਕਾਉਣੇ ਪੈਣਗੇ। ਮੈਂ ਇਸ ਕੌੜੇ ਸੱਚ ਨੂੰ ਵੀ ਸਵੀਕਾਰ ਕਰ ਲਿਆ ਅਤੇ ਚੁੱਪਚਾਪ ਹਾਮੀ ਭਰ ਦਿੱਤੀ। ਖਾਮੋਸ਼ੀ ਨਾਲ ਮੇਰਾ ਵਿਆਹ ਕਰ ਦਿੱਤਾ ਗਿਆ। ਮੈਂ ਆਪਣੀ ਪਤਨੀ ਨੂੰ ਲੈ ਕੇ ਆਪਣੇ ਛੋਟੇ ਜਿਹੇ ਇੱਕ ਕਮਰੇ ਦੇ ਘਰ ਵਿੱਚ ਆ ਗਿਆ, ਜਿਸ ਦਾ ਕਿਰਾਇਆ ਦਸ ਹਜ਼ਾਰ ਰੁਪਏ ਸੀ ਅਤੇ ਜਿਸ ਨੂੰ ਮੈਂ ਆਪ ਹੀ ਭਰਨਾ ਸੀ। ਮੇਰੀ ਕੁੱਲ ਤਨਖਾਹ ਵੀਹ ਹਜ਼ਾਰ ਸੀ। ਉਸ ਵਿੱਚੋਂ ਕਿਰਾਇਆ, ਗੈਸ, ਬਿਜਲੀ ਅਤੇ ਘਰ ਦੇ ਹੋਰ ਖਰਚੇ ਵੀ ਕੱਢਣੇ ਸਨ। ਮੈਂ ਪਰਮਾਤਮਾ ਅੱਗੇ ਅਰਦਾਸ ਕੀਤੀ, ਹੇ ਪਰਮਾਤਮਾ, ਮੈਂ ਤੇਰੀ ਕਿਰਪਾ ਨਾਲ ਇੱਕ ਕੁੜੀ ਨਾਲ ਵਿਆਹ ਕਰਕੇ ਉਸ ਨੂੰ ਆਪਣੇ ਘਰ ਲਿਆਂਦਾ ਹੈ। ਤੂੰ ਹੀ ਮੇਰੀ ਧਨ ਦੌਲਤ ਵਿੱਚ ਬਰਕਤ ਦੇ। ਪਰ ਮੇਰੀ ਕੋਸ਼ਿਸ਼ ਅਜੇ ਵੀ ਬਾਕੀ ਸੀ। ਮੇਰੀ ਤਨਖਾਹ ਉੱਥੇ ਹੀ ਰਹੀ, ਪਰ ਹਸਪਤਾਲ ਵਾਲਿਆਂ ਨੇ ਮੈਥੋਂ ਹੋਰ ਕੰਮ ਕਰਵਾਉਣਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਮੇਰਾ ਦਿਲ ਬਹੁਤ ਦੁਖੀ ਹੋ ਗਿਆ ਅਤੇ ਮੈਂ ਸੋਚਣ ਲੱਗਿਆ ਕਿ ਹੁਣ ਮੈਂ ਇਹ ਨੌਕਰੀ ਛੱਡ ਦਿਆਂਗਾ। ਇਹੋ ਜਿਹੇ ਸਮੇਂ ਵਿੱਚ ਮੇਰੀ ਪਤਨੀ, ਜੋ ਬੜੀ ਨੇਕ ਦਿਲ ਅਤੇ ਸਮਝਦਾਰ ਸੀ, ਮੈਨੂੰ ਕਹਿਣ ਲੱਗੀ, ਇਨਸਾਨ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਹਨ, ਪਰ ਇਸ ਦਾ ਇਹ ਮਤਲਬ ਨਹੀਂ ਕਿ ਅਸੀਂ ਹੱਥ 'ਤੇ ਹੱਥ ਰੱਖ ਕੇ ਬੈਠ ਜਾਈਏ। ਮੈਂ ਉਸ ਦੀ ਗੱਲ ਮੰਨ ਲਈ ਅਤੇ ਜਿਹੜਾ ਸੋਚਿਆ ਸੀ ਕਿ ਨੌਕਰੀ ਛੱਡ ਦਿਆਂਗਾ, ਉਸ ਨੂੰ ਛੱਡਣ ਦੀ ਬਜਾਏ ਜਾਰੀ ਰੱਖਿਆ। ਸਮਾਂ ਲੰਘਦਾ ਗਿਆ ਅਤੇ ਫਿਰ ਮੇਰੀ ਤਨਖਾਹ ਵਿੱਚ ਦੋ ਹਜ਼ਾਰ ਦਾ ਵਾਧਾ ਹੋ ਗਿਆ, ਜਿਸ ਨਾਲ ਮੈਨੂੰ ਥੋੜ੍ਹੀ ਰਾਹਤ ਮਿਲੀ।
ਹੌਲੀ-ਹੌਲੀ ਸਾਡੇ ਹਾਲਾਤ ਬਿਹਤਰ ਹੋਣ ਲੱਗੇ। ਮੈਂ ਪਹਿਲਾਂ ਨਾਲੋਂ ਹੋਰ ਜ਼ਿਆਦਾ ਮਿਹਨਤ ਕਰਨ ਲੱਗਾ, ਪਰ ਫਿਰ ਵੀ ਮੈਨੂੰ ਬਹੁਤ ਮਿਹਨਤ ਦੀ ਲੋੜ ਸੀ। ਮਹਿੰਗਾਈ ਅਤੇ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਦੌੜ ਭੱਜ ਕਰਦੇ ਕਰਦੇ ਮੈਂ ਅਕਸਰ ਬਹੁਤ ਥੱਕ ਜਾਂਦਾ ਸੀ। ਇਸੇ ਵਿਚਕਾਰ ਮੇਰੇ ਦਿਲ ਵਿੱਚ ਇੱਕ ਬੱਚੇ ਦੀ ਖੁਆਇਸ਼ ਜਾਗ ਪਈ। ਮੈਂ ਚਾਹੁੰਦਾ ਸੀ ਕਿ ਮੇਰੇ ਘਰ ਦੀ ਵੀਰਾਨੀ ਕਿਸੇ ਬੱਚੇ ਦੀਆਂ ਕਿਲਕਾਰੀਆਂ ਨਾਲ ਭਰ ਜਾਵੇ। ਪਰ ਸ਼ਾਇਦ ਕੁਦਰਤ ਮੇਰੀ ਇਸ ਖੁਆਇਸ਼ ਰਾਹੀਂ ਮੇਰੀ ਹੋਰ ਪਰਖ ਲੈਣਾ ਚਾਹੁੰਦੀ ਸੀ। ਵਿਆਹ ਨੂੰ ਦੋ ਸਾਲ ਹੋ ਚੁੱਕੇ ਸਨ, ਪਰ ਸਾਨੂੰ ਔਲਾਦ ਦਾ ਸੁੱਖ ਨਹੀਂ ਮਿਲਿਆ। ਇਸ ਲਈ ਮੈਂ ਆਪਣੀ ਇਸ ਖੁਆਇਸ਼ ਨੂੰ ਆਪਣੇ ਦਿਲ ਵਿੱਚ ਹੀ ਦਬਾ ਲਿਆ, ਕਿਉਂਕਿ ਸ਼ਾਇਦ ਰੱਬ ਮੇਰੇ ਤੋਂ ਕੋਈ ਅਜਿਹਾ ਕੰਮ ਕਰਵਾਉਣਾ ਚਾਹੁੰਦਾ ਸੀ ਜਿਸ ਦੀ ਮੈਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਇੱਕ ਦਿਨ ਸਵੇਰੇ ਹੀ ਮੈਂ ਹਸਪਤਾਲ ਪਹੁੰਚ ਗਿਆ, ਕਿਉਂਕਿ ਉੱਥੋਂ ਦੀ ਪ੍ਰਬੰਧਕੀ ਟੀਮ ਆਉਣ ਵਾਲੀ ਸੀ ਅਤੇ ਪੂਰੇ ਹਸਪਤਾਲ ਦਾ ਨਿਰੀਖਣ ਕਰਨ ਵਾਲੀ ਸੀ। ਇਸ ਲਈ ਸਾਰੇ ਸਫਾਈ ਕਰਮਚਾਰੀਆਂ ਦੀ ਦੌੜ ਭੱਜ ਸ਼ੁਰੂ ਹੋ ਗਈ। ਅਸੀਂ ਸਾਰੇ ਮਿਲ ਕੇ ਹਸਪਤਾਲ ਦੇ ਹਰ ਕੋਨੇ ਨੂੰ ਚਮਕਾ ਦਿੱਤਾ। ਥੱਕ ਹਾਰ ਕੇ ਮੈਂ ਇੱਕ ਬੈਂਚ 'ਤੇ ਬੈਠਿਆ ਹੀ ਸੀ ਕਿ ਮੇਰੀ ਨਿਗਾਹ ਓ ਪੀ ਡੀ ਵਿੱਚ ਇੱਕ ਔਰਤ ਉੱਤੇ ਪਈ। ਉਹ ਬਹੁਤ ਘਬਰਾਈ ਹੋਈ ਸੀ ਅਤੇ ਵਾਰ-ਵਾਰ ਇੱਧਰ-ਉੱਧਰ ਟਹਿਲ ਰਹੀ ਸੀ। ਉਸ ਨੂੰ ਵੇਖ ਕੇ ਲੱਗਦਾ ਸੀ ਜਿਵੇਂ ਉਸ ਦਾ ਬੱਚਾ ਬਹੁਤ ਬਿਮਾਰ ਹੈ, ਇਸ ਲਈ ਉਹ ਵਾਰ-ਵਾਰ ਡਾਕਟਰ ਦੇ ਕਮਰੇ ਦੇ ਕੋਲ ਜਾ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਸੀ। ਉਸ ਦੀ ਇਹ ਬੇਚੈਨੀ ਮੈਥੋਂ ਦੇਖੀ ਨਹੀਂ ਗਈ। ਇਸ ਲਈ ਮੈਂ ਅੱਗੇ ਵਧਿਆ ਅਤੇ ਉਸ ਨੂੰ ਪੁੱਛਿਆ, ਕੀ ਹੋਇਆ? ਤੁਹਾਡਾ ਬੱਚਾ ਬਹੁਤ ਬਿਮਾਰ ਹੈ? ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਵਾਂ। ਉਹ ਮੇਰੀ ਗੱਲ ਮੰਨ ਲੈਣਗੇ। ਵੇਖੋ, ਇੱਥੋਂ ਦੇ ਸਾਰੇ ਡਾਕਟਰ ਬਹੁਤ ਵਧੀਆ ਹਨ, ਇਨਸਾਨੀਅਤ ਨਾਲ ਭਰਪੂਰ ਹਨ। ਮੈਂ ਸੋਚਿਆ ਕਿ ਸ਼ਾਇਦ ਮੈਂ ਉਸ ਦੀ ਕੁਝ ਮਦਦ ਕਰ ਸਕਾਂ। ਔਰਤ ਨੇ ਕੁਝ ਪਲ ਮੈਨੂੰ ਵੇਖਿਆ ਤਾਂ ਲੱਗਿਆ ਜਿਵੇਂ ਉਸ ਦੀ ਕੋਈ ਚੋਰੀ ਫੜੀ ਗਈ ਹੋਵੇ। ਉਸ ਨੇ ਤੁਰੰਤ ਇਨਕਾਰ ਕਰ ਦਿੱਤਾ ਤੇ ਕਹਿਣ ਲੱਗੀ, ਨਹੀਂ ਨਹੀਂ, ਬੱਚੀ ਦੀ ਹਾਲਤ ਠੀਕ ਹੈ, ਮੈਂ ਆਪਣੀ ਵਾਰੀ 'ਤੇ ਹੀ ਜਾਵਾਂਗੀ। ਉਸ ਦੀ ਗੱਲ ਸੁਣ ਕੇ ਮੈਂ ਮੁੜ ਉੱਥੇ ਹੀ ਬੈਠ ਗਿਆ, ਪਰ ਹੁਣ ਮੇਰੀਆਂ ਨਜ਼ਰਾਂ ਉਸੇ ਉੱਤੇ ਟਿਕ ਗਈਆਂ। ਨਾ ਜਾਣੇ ਕਿਉਂ ਮੈਨੂੰ ਅਜਿਹਾ ਲੱਗ ਰਿਹਾ ਸੀ ਕਿ ਉਹ ਝੂਠ ਬੋਲ ਰਹੀ ਹੈ ਅਤੇ ਬੱਚੀ ਸੱਚਮੁੱਚ ਬਿਮਾਰ ਹੈ। ਬੱਚੀ ਲਗਾਤਾਰ ਰੋ ਰਹੀ ਸੀ ਅਤੇ ਚੁੱਪ ਹੋਣ ਦਾ ਨਾਮ ਹੀ ਨਹੀਂ ਲੈ ਰਹੀ ਸੀ, ਜਿਸ ਕਰਕੇ ਮੈਨੂੰ ਸ਼ੱਕ ਹੋਇਆ। ਅਚਾਨਕ ਉਹ ਮੇਰੇ ਵੱਲ ਵਧੀ ਅਤੇ ਬੱਚੀ ਨੂੰ ਮੇਰੀ ਗੋਦ ਵਿੱਚ ਬਿਠਾ ਦਿੱਤਾ ਅਤੇ ਉਹ ਕਹਿਣ ਲੱਗੀ, ਤੁਸੀਂ ਬੱਚੀ ਨੂੰ ਜ਼ਰਾ ਥੋੜ੍ਹੀ ਦੇਰ ਲਈ ਫੜ ਲਓ, ਮੈਂ ਇੱਕ ਜ਼ਰੂਰੀ ਫੋਨ ਕਾਲ ਕਰਨੀ ਹੈ। ਇੱਥੇ ਹਸਪਤਾਲ ਵਿੱਚ ਸਿਗਨਲ ਨਹੀਂ ਆ ਰਿਹਾ, ਇਸ ਲਈ ਮੈਨੂੰ ਬਾਹਰ ਜਾਣਾ ਪਵੇਗਾ। ਤੁਸੀਂ ਭਰੋਸੇਯੋਗ ਲੱਗਦੇ ਹੋ, ਇਸ ਲਈ ਮੈਂ ਇਸ ਨੂੰ ਤੁਹਾਡੇ ਹਵਾਲੇ ਕਰ ਰਹੀ ਹਾਂ। ਬਸ ਥੋੜ੍ਹੀ ਦੇਰ ਇਸ ਨੂੰ ਸੰਭਾਲ ਲਓ, ਮੈਂ ਜ਼ਰਾ ਆਪਣੇ ਪਤੀ ਨਾਲ ਗੱਲ ਕਰ ਲਵਾਂ। ਇਹ ਕਹਿ ਕੇ ਉਹ ਤੇਜ਼ੀ ਨਾਲ ਬਾਹਰ ਨਿਕਲ ਗਈ। ਮੈਂ ਉੱਥੇ ਹੀ ਬੈਠ ਕੇ ਉਸ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗਾ ਤਾਂ ਜੋ ਉਹ ਬੱਚੀ ਨੂੰ ਲੈ ਜਾਵੇ ਅਤੇ ਮੈਂ ਆਪਣੇ ਕੰਮ ਵੱਲ ਮੁੜ ਸਕਾਂ। ਪਰ ਪੰਦਰਾਂ ਮਿੰਟ ਬੀਤ ਗਏ, ਫਿਰ ਅੱਧਾ ਘੰਟਾ ਅਤੇ ਫਿਰ ਇੱਕ ਘੰਟਾ ਹੋ ਗਿਆ, ਪਰ ਉਹ ਔਰਤ ਵਾਪਸ ਨਹੀਂ ਆਈ।
ਹੁਣ ਮੈਂ ਸੱਚਮੁੱਚ ਬਹੁਤ ਪਰੇਸ਼ਾਨ ਹੋ ਗਿਆ। ਬੱਚੀ ਵੀ ਲਗਾਤਾਰ ਰੋ ਰਹੀ ਸੀ। ਮੈਂ ਉਸ ਔਰਤ ਨੂੰ ਲੱਭਣ ਲਈ ਓ ਪੀ ਡੀ ਤੋਂ ਬਾਹਰ ਕਦਮ ਰੱਖਿਆ ਅਤੇ ਪੂਰਾ ਹਸਪਤਾਲ ਛਾਣ ਮਾਰਿਆ, ਪਰ ਉਹ ਕਿਤੇ ਵੀ ਨਜ਼ਰ ਨਹੀਂ ਆਈ। ਆਖਿਰਕਾਰ ਥੱਕ ਹਾਰ ਕੇ ਮੈਂ ਚੌਕੀਦਾਰ ਕੋਲ ਪਹੁੰਚਿਆ ਤਾਂ ਉਸਨੇ ਮੈਨੂੰ ਦੱਸਿਆ ਕਿ ਜਿਸ ਔਰਤ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤਾਂ ਕਾਫ਼ੀ ਪਹਿਲਾਂ ਹੀ ਗੇਟ ਤੋਂ ਬਾਹਰ ਨਿਕਲ ਗਈ ਸੀ ਅਤੇ ਮੁੜ ਅੰਦਰ ਆਈ ਹੀ ਨਹੀਂ। ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਉੱਥੇ ਹੀ ਖੜ੍ਹਾ ਸੋਚਦਾ ਰਿਹਾ ਕਿ ਹੁਣ ਮੈਂ ਕੀ ਕਰਾਂ। ਮੇਰੀ ਹਾਲਤ ਖਰਾਬ ਹੋ ਗਈ ਸੀ। ਬੱਚੀ ਰੋ-ਰੋ ਕੇ ਹੁਣ ਚੁੱਪ ਹੋ ਚੁੱਕੀ ਸੀ ਅਤੇ ਸੌਂ ਗਈ ਸੀ। ਉਸ ਨੂੰ ਵੇਖਦੇ ਹੀ ਮੇਰੇ ਦਿਲ ਵਿੱਚ ਇੱਕ ਅਜੀਬ ਜਿਹਾ ਅਹਿਸਾਸ ਪੈਦਾ ਹੋਇਆ। ਮੈਨੂੰ ਲੱਗਿਆ ਕਿ ਸ਼ਾਇਦ ਇਹ ਰੱਬ ਵੱਲੋਂ ਮੇਰੇ ਲਈ ਕੋਈ ਇਮਤਿਹਾਨ ਜਾਂ ਇਨਾਮ ਹੈ। ਉਸ ਔਰਤ ਨੇ ਸ਼ਾਇਦ ਮੈਨੂੰ ਵੇਖ ਕੇ ਹੀ ਇਹ ਬੱਚੀ ਮੇਰੇ ਹਵਾਲੇ ਕੀਤੀ ਹੋਵੇ। ਕੀ ਪਤਾ ਇਹ ਰੱਬ ਦੀ ਮਿਹਰਬਾਨੀ ਹੋਵੇ ਕਿ ਉਹ ਮੇਰੇ ਵਰਗੇ ਬੇ-ਔਲਾਦ ਉੱਤੇ ਰਹਿਮ ਕਰ ਰਿਹਾ ਹੋਵੇ। ਜੇ ਮੈਂ ਇਸ ਬੱਚੀ ਨੂੰ ਠੁਕਰਾ ਦਿੰਦਾ ਤਾਂ ਬਹੁਤ ਵੱਡਾ ਪਾਪ ਕਰਦਾ। ਇਹੀ ਸੋਚ ਕੇ ਮੈਂ ਉੱਥੇ ਹੀ ਛੁੱਟੀ ਲਈ ਅਤੇ ਉਸ ਬੱਚੀ ਨੂੰ ਆਪਣੇ ਘਰ ਲੈ ਆਇਆ। ਘਰ ਆਉਂਦੇ ਹੀ ਮੈਂ ਆਪਣੀ ਪਤਨੀ ਨੂੰ ਸਾਰੀ ਸਥਿਤੀ ਦੱਸੀ ਤਾਂ ਉਹ ਅਜੀਬ-ਅਜੀਬ ਨਜ਼ਰਾਂ ਨਾਲ ਮੈਨੂੰ ਵੇਖਣ ਲੱਗੀ। ਮੈਂ ਉਸ ਦੀਆਂ ਨਜ਼ਰਾਂ ਦਾ ਮਤਲਬ ਸਮਝ ਗਿਆ ਅਤੇ ਤੁਰੰਤ ਸਫਾਈ ਦੇਣ ਲੱਗਾ, ਤੂੰ ਜੋ ਕੁਝ ਵੀ ਸੋਚ ਰਹੀ ਹੈ, ਉਹ ਬਿਲਕੁਲ ਵੀ ਨਹੀਂ ਹੈ। ਤੂੰ ਹੀ ਮੇਰੀ ਜ਼ਿੰਦਗੀ ਦੀ ਪਹਿਲੀ ਅਤੇ ਆਖਰੀ ਔਰਤ ਹੈ। ਇਹ ਬੱਚੀ ਉਸ ਔਰਤ ਨੇ ਮੈਨੂੰ ਸੌਂਪੀ ਸੀ। ਹੁਣ ਮੈਂ ਇੰਤਜ਼ਾਰ ਕਰਾਂਗਾ। ਜੇ ਉਹ ਦੋ ਤਿੰਨ ਦਿਨਾਂ ਵਿੱਚ ਹਸਪਤਾਲ ਨਹੀਂ ਆਈ ਤਾਂ ਅਸੀਂ ਇਸ ਨੂੰ ਆਪਣਾ ਬੱਚਾ ਮੰਨ ਕੇ ਪਾਲ ਲਵਾਂਗੇ ਅਤੇ ਇਸ ਦੀ ਪਰਵਰਿਸ਼ ਕਰਾਂਗੇ। ਕੀ ਤੂੰ ਇਸ ਲਈ ਤਿਆਰ ਹੈ? ਮੇਰੀ ਗੱਲ ਸੁਣ ਕੇ ਉਹ ਰੋਣ ਲੱਗੀ ਅਤੇ ਉਸਨੇ ਕਿਹਾ, ਮੈਂ ਤਾਂ ਬਿਲਕੁਲ ਉਮੀਦ ਛੱਡ ਬੈਠੀ ਸੀ, ਪਰ ਹੁਣ ਜਦੋਂ ਇਹ ਸਾਡੀ ਜ਼ਿੰਦਗੀ ਵਿੱਚ ਆ ਗਈ ਹੈ ਤਾਂ ਮੈਨੂੰ ਲੱਗਦਾ ਹੈ ਜਿਵੇਂ ਮੈਂ ਮੁਕੰਮਲ ਹੋ ਗਈ ਹਾਂ। ਉਸਨੇ ਤੁਰੰਤ ਬੱਚੀ ਨੂੰ ਉਸ ਟੋਕਰੀ ਵਿੱਚੋਂ ਕੱਢ ਲਿਆ ਜਿਸ ਵਿੱਚ ਉਹ ਔਰਤ ਉਸ ਨੂੰ ਛੱਡ ਗਈ ਸੀ ਅਤੇ ਫੌਰਨ ਉਸ ਨੂੰ ਨਹਾ ਕੇ ਸਾਫ਼ ਸੁਥਰਾ ਕਰ ਦਿੱਤਾ ਅਤੇ ਫਿਰ ਉਹ ਉਸ ਦੇ ਲਈ ਦੁੱਧ ਲਿਆਉਣ ਲੱਗੀ। ਜਦੋਂ ਮੈਂ ਵੇਖਿਆ ਕਿ ਉਹ ਉਸ ਨੂੰ ਮੱਝ ਦਾ ਦੁੱਧ ਪਿਲਾਉਣ ਵਾਲੀ ਹੈ ਤਾਂ ਮੈਂ ਤੁਰੰਤ ਟੋਕ ਦਿੱਤਾ, ਐਨੀ ਛੋਟੀ ਬੱਚੀ ਨੂੰ ਫਾਰਮੂਲਾ ਮਿਲਕ ਦਿੱਤਾ ਜਾਂਦਾ ਹੈ। ਮੇਰੇ ਕੋਲ ਕੁਝ ਪੈਸੇ ਹਨ, ਮੈਂ ਜਾ ਕੇ ਲਿਆਉਂਦਾ ਹਾਂ। ਇਹ ਦੁੱਧ ਨਾ ਦੇਈਂ, ਨਹੀਂ ਤਾਂ ਜੇ ਕੁਝ ਹੋ ਗਿਆ ਤਾਂ ਮੈਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰਾਂਗਾ। ਇਹ ਕਹਿੰਦੇ ਹੋਏ ਮੈਂ ਆਪਣੀ ਜੇਬ ਫਰੋਲੀ ਤਾਂ ਉਸ ਵਿੱਚ ਪੰਦਰਾਂ ਸੌ ਰੁਪਏ ਸਨ। ਮੈਂ ਪੰਜ ਸੌ ਰੁਪਏ ਦਾ ਛੋਟਾ ਡੱਬਾ ਲਿਆ ਅਤੇ ਘਰ ਵਾਪਸ ਆ ਗਿਆ। ਦੋ ਤਿੰਨ ਦਿਨ ਇੱਦਾਂ ਹੀ ਗੁਜ਼ਰ ਗਏ। ਹੁਣ ਬੱਚੀ ਪਹਿਲਾਂ ਨਾਲੋਂ ਬਿਹਤਰ ਲੱਗਣ ਲੱਗੀ ਸੀ। ਉਹ ਹੁਣ ਰੋਂਦੀ ਨਹੀਂ ਸੀ, ਬਲਕਿ ਇੱਦਾਂ ਲੱਗਦਾ ਸੀ ਜਿਵੇਂ ਉਹ ਆਪਣਿਆਂ ਕੋਲ ਹੀ ਆ ਗਈ ਹੋਵੇ। ਉਸ ਨੂੰ ਸਿਰਫ਼ ਮਾਂ ਦੀ ਮਮਤਾ ਦੀ ਗਰਮਾਹਟ ਚਾਹੀਦੀ ਸੀ, ਜੋ ਮੇਰੀ ਪਤਨੀ ਉਸ ਨੂੰ ਦੇ ਰਹੀ ਸੀ। ਇਸ ਕਰਕੇ ਉਹ ਸ਼ਾਂਤ ਰਹਿੰਦੀ ਅਤੇ ਬਿਲਕੁਲ ਵੀ ਨਹੀਂ ਰੋਂਦੀ ਸੀ। ਇਸ ਬੱਚੀ ਨੂੰ ਗੋਦ ਲੈਣ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਵਿੱਚ ਕੁਝ ਬਦਲਾਅ ਮਹਿਸੂਸ ਕੀਤੇ। ਇਹ ਬਦਲਾਅ ਆਰਥਿਕ ਤੌਰ 'ਤੇ ਵੀ ਸਨ। ਬੱਚੀ ਨੂੰ ਗੋਦ ਲੈਣ ਦੇ ਤਿੰਨ ਦਿਨਾਂ ਬਾਅਦ ਹੀ ਮੇਰੇ ਬੌਸ ਨੇ ਮੈਨੂੰ ਦਫ਼ਤਰ ਬੁਲਾਇਆ ਅਤੇ ਕਿਹਾ, ਤੁਸੀਂ ਕਾਫ਼ੀ ਸਮੇਂ ਤੋਂ ਸਾਡੇ ਹਸਪਤਾਲ ਵਿੱਚ ਕੰਮ ਕਰ ਰਹੇ ਹੋ, ਇਸ ਲਈ ਅਸੀਂ ਤੁਹਾਡੀ ਤਨਖਾਹ ਵਧਾਉਣ ਦਾ ਫੈਸਲਾ ਕੀਤਾ ਹੈ। ਅਸੀਂ ਸਾਰੇ ਸਫਾਈ ਕਰਮਚਾਰੀਆਂ ਦੇ ਕੰਮ ਦਾ ਨਿਰੀਖਣ ਕੀਤਾ ਅਤੇ ਪਾਇਆ ਕਿ ਤੁਸੀਂ ਸਭ ਤੋਂ ਮਿਹਨਤੀ ਹੋ, ਇਸ ਲਈ ਤੁਹਾਡੀ ਤਨਖਾਹ ਬਾਈ ਹਜ਼ਾਰ ਤੋਂ ਵਧਾ ਕੇ ਛੱਬੀ ਹਜ਼ਾਰ ਕਰ ਦਿੱਤੀ ਗਈ ਹੈ। ਇਹ ਸੁਣਦੇ ਹੀ ਮੈਨੂੰ ਹੈਰਾਨੀ ਹੋਈ ਅਤੇ ਮੇਰੀਆਂ ਅੱਖਾਂ 'ਚੋਂ ਖੁਸ਼ੀ ਦੇ ਹੰਝੂ ਛਲਕ ਪਏ।
ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਇਹ ਬੱਚੀ ਮੇਰੇ ਲਈ ਇੰਨੀ ਖੁਸ਼ਕਿਸਮਤ ਸਾਬਤ ਹੋਵੇਗੀ। ਮੈਂ ਆਪਣੀ ਕਿਸਮਤ ਉੱਤੇ ਖੁਸ਼ ਹੋਣ ਲੱਗਾ। ਘਰ ਪਹੁੰਚ ਕੇ ਮੈਂ ਸਭ ਤੋਂ ਪਹਿਲਾਂ ਇਹ ਖੁਸ਼ਖਬਰੀ ਆਪਣੀ ਪਤਨੀ ਨੂੰ ਸੁਣਾਈ। ਉਹ ਵੀ ਖੁਸ਼ੀ ਨਾਲ ਝੂਮ ਉੱਠੀ ਅਤੇ ਕਹਿਣ ਲੱਗੀ, ਰੱਬ ਨੇ ਇਸ ਬੱਚੀ ਦੇ ਜ਼ਰੀਏ ਸਾਡੀ ਮਦਦ ਕੀਤੀ ਹੈ। ਮੈਨੂੰ ਲੱਗਦਾ ਹੈ ਕਿ ਇਹ ਸਾਡੇ ਹਾਲਾਤ ਬਦਲਣ ਵਿੱਚ ਬਹੁਤ ਵੱਡੀ ਸਹਾਇਕ ਸਾਬਤ ਹੋਵੇਗੀ। ਇਹ ਖੁਸ਼ਨਸੀਬ ਹੈ, ਪਰ ਨਾ ਜਾਣੇ ਕੌਣ ਬਦਨਸੀਬ ਸੀ ਜਿਸ ਨੇ ਇਸ ਨੂੰ ਤੁਹਾਡੇ ਹਵਾਲੇ ਕਰਕੇ ਆਪਣੀ ਔਲਾਦ ਨੂੰ ਇੱਦਾਂ ਬੇਸਹਾਰਾ ਕਰ ਦਿੱਤਾ। ਮੇਰੀ ਪਤਨੀ ਉਸ ਦੇ ਬਾਰੇ ਸੋਚ ਕੇ ਉਦਾਸ ਹੋ ਜਾਂਦੀ ਸੀ ਤਾਂ ਉਦੋਂ ਮੈਂ ਉਸ ਨੂੰ ਤਸੱਲੀ ਦਿੰਦਾ ਸੀ ਕਿ ਉਹ ਹੁਣ ਸਾਡੇ ਕੋਲ ਹੈ ਅਤੇ ਸਾਨੂੰ ਉਸ ਨੂੰ ਇੱਕ ਬਿਹਤਰ ਥਾਂ ਹੀ ਦੇਣੀ ਹੈ। ਸਾਡਾ ਘਰ ਹੀ ਉਸ ਦੇ ਲਈ ਸਭ ਤੋਂ ਵਧੀਆ ਥਾਂ ਹੈ ਅਤੇ ਵੇਖੋ, ਉਸ ਦੇ ਆਉਂਦੇ ਹੀ ਉਸ ਦਾ ਨਸੀਬ ਵੀ ਸਾਡੇ ਕੋਲ ਆਉਣ ਲੱਗ ਪਿਆ ਹੈ। ਇਸ ਦਾ ਸਾਫ਼ ਅਤੇ ਸਿੱਧਾ ਮਤਲਬ ਇਹ ਹੈ ਕਿ ਉਹ ਹੁਣ ਸਾਡੀ ਸੰਤਾਨ ਬਣ ਗਈ ਹੈ ਅਤੇ ਅਸੀਂ ਉਸ ਨੂੰ ਆਪਣਾ ਬਣਾ ਕੇ ਪਾਲਾਂਗੇ। ਜਦੋਂ ਮੇਰੇ ਘਰ ਵਾਲਿਆਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਮੈਨੂੰ ਸਖਤੀ ਨਾਲ ਮਨ੍ਹਾ ਕੀਤਾ ਅਤੇ ਕਿਹਾ, ਆਪਣੇ ਪੈਰਾਂ 'ਤੇ ਕੁਲਹਾੜੀ ਨਾ ਮਾਰ। ਪਰ ਉਹਨਾਂ ਦੀ ਇਹ ਸੋਚ ਦੇਖ ਕੇ ਮੈਨੂੰ ਬਹੁਤ ਅਫਸੋਸ ਹੋਇਆ ਕਿ ਇਹ ਲੋਕ ਕਿੰਨੀ ਛੋਟੀ ਸੋਚ ਦੇ ਹਨ। ਜੇ ਮੈਂ ਉਸ ਨੂੰ ਆਪਣਾ ਨਾਮ ਨਾ ਦੇਵਾਂ ਤਾਂ ਹੋਰ ਕੀ ਕਰਾਂ? ਕੀ ਮੈਂ ਉਸ ਨੂੰ ਇਸ ਬੇਰਹਿਮ ਦੁਨੀਆ ਦੇ ਹਵਾਲੇ ਕਰ ਦੇਵਾਂ ਜੋ ਨਾ ਜਾਣੇ ਉਸ ਨਾਲ ਕੀ ਸਲੂਕ ਕਰੇ? ਇਸ ਲਈ ਮੈਂ ਆਪਣੇ ਘਰ ਵਾਲਿਆਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਅਤੇ ਸਿਰਫ ਸੁਣਦਾ ਰਿਹਾ, ਪਰ ਅਮਲ ਬਿਲਕੁਲ ਵੀ ਨਹੀਂ ਕੀਤਾ, ਕਿਉਂਕਿ ਹੁਣ ਉਹ ਬੱਚੀ ਮੇਰੀ ਧੀ ਬਣ ਚੁੱਕੀ ਸੀ ਅਤੇ ਉਸ ਤੋਂ ਵੱਖ ਹੋਣ ਦਾ ਮੈਂ ਸੋਚ ਵੀ ਨਹੀਂ ਸਕਦਾ ਸੀ। ਇਸੇ ਦੌਰਾਨ ਮੇਰੀ ਮੁਲਾਕਾਤ ਇੱਕ ਪੁਰਾਣੇ ਦੋਸਤ ਨਾਲ ਹੋਈ। ਉਸ ਨੇ ਮੈਨੂੰ ਕਿਹਾ, ਮੈਂ ਵੇਖ ਰਿਹਾ ਹਾਂ ਕਿ ਤੂੰ ਕਾਫੀ ਸਮੇਂ ਤੋਂ ਹਸਪਤਾਲ ਵਿੱਚ ਸਫਾਈ ਦਾ ਕੰਮ ਕਰ ਰਿਹਾ ਹੈ। ਮੇਰੇ ਕੋਲ ਤੇਰੇ ਲਈ ਇੱਕ ਨੌਕਰੀ ਹੈ, ਪਰ ਗੱਲ ਇਹ ਹੈ ਕਿ ਉਹ ਨੌਕਰੀ ਤੈਨੂੰ ਤਿੰਨ ਮਹੀਨੇ ਬਾਅਦ ਹੀ ਮਿਲੇਗੀ। ਜੇ ਤੂੰ ਇੰਤਜ਼ਾਰ ਕਰ ਸਕਦਾ ਹੈ ਤਾਂ ਮੈਂ ਤੇਰਾ ਨਾਮ ਉੱਥੇ ਭੇਜ ਸਕਦਾ ਹਾਂ। ਮੈਂ ਤਨਖਾਹ ਬਾਰੇ ਪੁੱਛਿਆ ਤਾਂ ਉਸ ਨੇ ਜੋ ਰਕਮ ਦੱਸੀ, ਉਸ ਨੂੰ ਸੁਣ ਕੇ ਮੇਰੇ ਹੋਸ਼ ਉੱਡ ਗਏ। ਚਾਲੀ ਹਜ਼ਾਰ ਦੀ ਤਨਖਾਹ ਦੇ ਨਾਲ-ਨਾਲ ਸਾਰੀਆਂ ਸੁਵਿਧਾਵਾਂ ਵੀ ਮੌਜੂਦ ਸਨ। ਮੈਂ ਤੁਰੰਤ ਉਸ ਨੂੰ ਆਪਣਾ ਨਾਮ ਭੇਜਣ ਲਈ ਕਿਹਾ। ਉਸ ਨੇ ਸਲਾਹ ਦਿੱਤੀ, ਤੂੰ ਆਪਣੀ ਪੁਰਾਣੀ ਨੌਕਰੀ ਨਾ ਛੱਡੀਂ, ਜੇ ਤੇਰੀ ਕਿਸਮਤ ਵਿੱਚ ਹੋਇਆ ਤਾਂ ਤੈਨੂੰ ਤਿੰਨ ਮਹੀਨੇ ਬਾਅਦ ਜ਼ਰੂਰ ਬੁਲਾ ਲਿਆ ਜਾਵੇਗਾ। ਮੈਂ ਹਾਮੀ ਭਰ ਦਿੱਤੀ ਅਤੇ ਉਸ ਨੌਕਰੀ ਲਈ ਇੰਤਜ਼ਾਰ ਕਰਨ ਲੱਗਾ। ਇਸੇ ਵਿਚਕਾਰ ਉਹ ਬੱਚੀ ਵੀ ਵੱਡੀ ਹੋ ਰਹੀ ਸੀ। ਜਦੋਂ ਉਹ ਮੈਨੂੰ ਮਿਲੀ ਸੀ ਤਾਂ ਉਦੋਂ ਉਹ ਲਗਭਗ ਤਿੰਨ ਮਹੀਨੇ ਦੀ ਸੀ ਅਤੇ ਹੁਣ ਉਹ ਸੱਤ ਅੱਠ ਮਹੀਨੇ ਦੀ ਹੋ ਕੇ ਬਿਲਕੁਲ ਸਿਹਤਮੰਦ, ਪਿਆਰੀ ਅਤੇ ਮਾਸੂਮ ਲੱਗਣ ਲੱਗੀ ਸੀ। ਮੈਂ ਉਸ ਦਾ ਨਾਮ ਪਰੀ ਰੱਖਿਆ। ਸਾਡੇ ਹਾਲਾਤ ਬਦਲਣ ਲੱਗ ਪਏ। ਮੇਰੀ ਤਨਖਾਹ ਵਧੀ ਤਾਂ ਅਸੀਂ ਆਪਣੇ ਘਰ ਦੇ ਖਰਚੇ ਵੀ ਸੰਭਾਲ ਕੇ ਕਰਨੇ ਸ਼ੁਰੂ ਕਰ ਦਿੱਤੇ ਅਤੇ ਬਚਤ ਵੀ ਕਰਨ ਲੱਗ ਪਏ। ਉਸ ਬਚਤ ਨਾਲ ਅਸੀਂ ਇੱਕ ਚੰਗੀ ਥਾਂ 'ਤੇ ਕਿਰਾਏ ਦਾ ਘਰ ਲੈ ਲਿਆ। ਪਹਿਲਾਂ ਸਾਡਾ ਘਰ ਸਿਰਫ ਇੱਕ ਕਮਰੇ ਦਾ ਸੀ, ਪਰ ਹੁਣ ਅਸੀਂ ਦੋ ਕਮਰਿਆਂ ਵਾਲੇ ਘਰ ਵਿੱਚ ਸ਼ਿਫਟ ਹੋ ਗਏ ਸੀ। ਇਹ ਸਾਡੇ ਲਈ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਰੱਬ ਦੀ ਮਿਹਰਬਾਨੀ ਵੀ ਸਾਡੇ 'ਤੇ ਬਣੀ ਰਹੀ। ਪੈਸਿਆਂ ਵਿੱਚ ਬਰਕਤ ਹੋ ਗਈ। ਸਾਡੇ ਬੱਚੇ ਚੰਗਾ ਖਾ ਪੀ ਰਹੇ ਸਨ ਅਤੇ ਸਾਨੂੰ ਇਸ ਤੋਂ ਵੱਧ ਹੋਰ ਕੀ ਚਾਹੀਦਾ ਸੀ। ਜਦੋਂ ਮੇਰੇ ਘਰ ਵਾਲਿਆਂ ਨੇ ਇਹ ਸਭ ਦੇਖਿਆ ਤਾਂ ਕਹਿਣ ਲੱਗੇ, ਤੂੰ ਤਾਂ ਐਦਾਂ ਖੁਸ਼ ਹੋ ਰਿਹਾ ਹੈ ਜਿਵੇਂ ਕੋਈ ਤੇਰੀ ਲਾਟਰੀ ਲੱਗ ਗਈ ਹੋਵੇ। ਮੈਂ ਜਵਾਬ ਦਿੱਤਾ, ਹਾਂ, ਇਹੀ ਮੇਰੀ ਲਾਟਰੀ ਹੈ, ਪਰ ਤੁਸੀਂ ਲੋਕ ਇਸ ਨੂੰ ਨਹੀਂ ਸਮਝੋਗੇ।
ਸਮਾਂ ਬੀਤਦਾ ਗਿਆ। ਇੱਕ ਦਿਨ ਜਦੋਂ ਮੈਂ ਘਰ ਵਾਪਸ ਆਇਆ ਤਾਂ ਪਰੀ ਬਹੁਤ ਰੋ ਰਹੀ ਸੀ। ਮੈਂ ਆਪਣੀ ਪਤਨੀ ਨੂੰ ਕਿਹਾ, ਉਹੀ ਟੋਕਰੀ ਲਿਆ ਜਿਸ ਵਿੱਚ ਸਾਨੂੰ ਇਹ ਮਿਲੀ ਸੀ, ਉਸ ਵਿੱਚ ਇਸ ਨੂੰ ਝੁਲਾਉਂਦੇ ਹਾਂ, ਸ਼ਾਇਦ ਸੌਂ ਜਾਵੇ। ਉਸ ਦੀ ਤਬੀਅਤ ਠੀਕ ਨਹੀਂ ਲੱਗ ਰਹੀ ਸੀ ਅਤੇ ਮੇਰੀ ਪਤਨੀ ਨੂੰ ਵੀ ਬੱਚਿਆਂ ਨੂੰ ਸੰਭਾਲਣ ਦਾ ਜ਼ਿਆਦਾ ਤਜਰਬਾ ਨਹੀਂ ਸੀ। ਇਸ ਲਈ ਉਹ ਟੋਕਰੀ ਲਿਆਈ ਅਤੇ ਉਸ ਨੂੰ ਸਾਫ਼ ਕਰਨ ਲੱਗੀ। ਜਿਵੇਂ ਹੀ ਉਸਨੇ ਟੋਕਰੀ ਸਾਫ਼ ਕੀਤੀ, ਉਸ ਵਿੱਚੋਂ ਇੱਕ ਕਾਗਜ਼ ਡਿੱਗ ਪਿਆ। ਮੈਂ ਜਲਦੀ ਨਾਲ ਨਜ਼ਰ ਬਚਾ ਕੇ ਉਹ ਕਾਗਜ਼ ਚੁੱਕ ਲਿਆ ਤੇ ਬੱਚੀ ਨੂੰ ਪਤਨੀ ਦੇ ਹਵਾਲੇ ਕਰ ਦਿੱਤਾ। ਫਿਰ ਮੈਂ ਉਹ ਕਾਗਜ਼ ਲੈ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਜਿਵੇਂ ਹੀ ਮੈਂ ਉਹ ਕਾਗਜ਼ ਖੋਲ੍ਹਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਵਿੱਚ ਇੱਕ ਚਿੱਠੀ ਸੀ ਜਿਸ ਵਿੱਚ ਸਾਫ਼-ਸਾਫ਼ ਲਿਖਿਆ ਸੀ, ਮੈਂ ਇਹ ਬੱਚੀ ਤੇਰੇ ਹਵਾਲੇ ਇਸ ਲਈ ਕੀਤੀ ਹੈ ਕਿਉਂਕਿ ਮੈਨੂੰ ਲੱਗਦਾ ਹੈ ਕਿ ਤੂੰ ਇਸ ਦਾ ਸਭ ਤੋਂ ਵੱਡਾ ਹੱਕਦਾਰ ਹੈ। ਹਕੀਕਤ ਇਹ ਹੈ ਕਿ ਇਸ ਦੇ ਪਿਤਾ ਸਾਂ ਇਸ ਨੂੰ ਮਾਰਨ ਤੇ ਤੁਲੇ ਹੋਏ ਹਨ। ਇਹ ਮੇਰੀ ਪੰਜਵੀਂ ਧੀ ਹੈ ਅਤੇ ਮੈਂ ਇਸ ਦੀ ਜ਼ਿੰਦਗੀ ਬਚਾਉਣਾ ਚਾਹੁੰਦੀ ਹਾਂ। ਇੱਕ ਮਜਬੂਰ ਮਾਂ ਇਸ ਨੂੰ ਤੇਰੇ ਹਵਾਲੇ ਕਰ ਰਹੀ ਹੈ। ਇਸ ਨੂੰ ਹਮੇਸ਼ਾ ਖੁਸ਼ ਰੱਖਣਾ ਅਤੇ ਕਿਸੇ ਹੋਰ ਨੂੰ ਨਾ ਸੌਂਪਣਾ। ਜੇ ਮੁਮਕਿਨ ਹੋਇਆ ਤਾਂ ਮੈਂ ਸਮੇਂ-ਸਮੇਂ ਤੇ ਆ ਕੇ ਇਸ ਦੀ ਖੈਰੀਅਤ ਪੁੱਛਦੀ ਰਹਾਂਗੀ। ਤੂੰ ਮੈਨੂੰ ਨੇਕ ਅਤੇ ਭਲਾ ਇਨਸਾਨ ਲੱਗਦਾ ਹੈ, ਕਿਉਂਕਿ ਮੈਂ ਤੈਨੂੰ ਕਾਫ਼ੀ ਸਮੇਂ ਤੋਂ ਇੱਥੇ ਹਸਪਤਾਲ ਵਿੱਚ ਕੰਮ ਕਰਦੇ ਵੇਖ ਰਹੀ ਹਾਂ। ਮੈਂ ਇੱਥੇ ਕੰਮ ਕਰਨ ਵਾਲੀਆਂ ਔਰਤਾਂ ਤੋਂ ਹੀ ਤੇਰੇ ਬਾਰੇ ਪਤਾ ਕੀਤਾ ਸੀ। ਮੈਨੂੰ ਪਤਾ ਲੱਗਾ ਕਿ ਤੂੰ ਨਿਰਸੰਤਾਨ ਹੈ। ਜਦੋਂ ਪਰਮਾਤਮਾ ਨੇ ਮੈਨੂੰ ਪੁੱਤ ਦੀ ਬਜਾਏ ਧੀਆਂ ਦਿੱਤੀਆਂ ਤਾਂ ਮੈਂ ਆਪਣੀ ਇੱਕ ਧੀ ਤੈਨੂੰ ਸੌਂਪ ਦਿੱਤੀ, ਕਿਉਂਕਿ ਤੂੰ ਹੀ ਇਸ ਦਾ ਅਸਲ ਵਿੱਚ ਹੱਕਦਾਰ ਹੈ। ਜੇ ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਣਾ ਅਤੇ ਉਸ ਬੱਚੀ ਦਾ ਬਹੁਤ ਹੀ ਚੰਗੀ ਤਰ੍ਹਾਂ ਖਿਆਲ ਰੱਖਣਾ। ਕਿਰਪਾ ਕਰਕੇ ਉਸ ਬੱਚੀ ਨੂੰ ਕਦੇ ਵੀ ਨਾ ਦੱਸਣਾ ਕਿ ਤੂੰ ਇਸ ਨੂੰ ਗੋਦ ਲਿਆ ਹੈ। ਉਸ ਨੂੰ ਹਮੇਸ਼ਾ ਇਹੀ ਦੱਸਣਾ ਕਿ ਤੂੰ ਹੀ ਇਸ ਦਾ ਅਸਲੀ ਪਿਤਾ ਹੈ, ਤਾਂ ਜੋ ਇਸ ਦੇ ਦਿਲ ਵਿੱਚ ਆਪਣੇ ਅਸਲੀ ਮਾਪਿਆਂ ਲਈ ਕੋਈ ਨਫ਼ਰਤ ਪੈਦਾ ਨਾ ਹੋਵੇ ਅਤੇ ਉਹ ਇੱਕ ਵਧੀਆ ਮਾਹੌਲ ਵਿੱਚ ਪਲੇ ਵਧੇ। ਮੇਰੀ ਇਹ ਧੀ ਬਹੁਤ ਕਿਸਮਤ ਵਾਲੀ ਹੈ। ਇਸ ਦੇ ਜਨਮ ਲੈਂਦੇ ਹੀ ਇਸ ਦੇ ਪਿਤਾ ਦੇ ਕੋਲ ਬਹੁਤ ਧਨ ਆ ਗਿਆ ਸੀ, ਪਰ ਉਸਨੇ ਇਸ ਦੀ ਕਦਰ ਨਹੀਂ ਕੀਤੀ। ਉਹ ਹਰ ਸਮੇਂ ਇਸ ਨੂੰ ਮਾਰਨ ਦੀ ਯੋਜਨਾ ਬਣਾਉਂਦਾ ਰਹਿੰਦਾ ਸੀ, ਕਿਉਂਕਿ ਇਹ ਬੱਚੀ ਉਸ ਦੀ ਪੁੱਤ ਦੀ ਖੁਆਇਸ਼ ਤੇ ਪਾਣੀ ਫੇਰ ਚੁੱਕੀ ਸੀ। ਤੂੰ ਇਸ ਨੂੰ ਆਪਣੇ ਕੋਲ ਰੱਖੀਂ ਅਤੇ ਵੇਖੀਂ ਤੇਰੀ ਆਰਥਿਕ ਹਾਲਤ ਵਿੱਚ ਕਿੰਨੀ ਵੱਡੀ ਤਬਦੀਲੀ ਆਵੇਗੀ। ਪਰ ਇਸ ਨੂੰ ਸਿਰਫ ਕਿਸਮਤ ਵਾਲੀ ਸਮਝ ਕੇ ਪਿਆਰ ਨਾ ਦੇਈਂ, ਬਲਕਿ ਦਿਲੋਂ ਇਸ ਨੂੰ ਆਪਣੀ ਸੰਤਾਨ ਮੰਨ ਕੇ ਪਾਲੀਂ। ਤੂੰ ਵੇਖੇਂਗਾ ਕਿ ਤੇਰੇ ਦਿਨ ਫਿਰ ਜਾਣਗੇ। ਮੈਂ ਉੱਥੇ ਹੀ ਬੈਠ ਕੇ ਰੋਂਦਾ ਰਿਹਾ। ਮੈਂ ਉਸ ਨੂੰ ਹਮੇਸ਼ਾ ਆਪਣੀ ਧੀ ਸਮਝ ਕੇ ਪਿਆਰ ਦਿੱਤਾ, ਕਦੇ ਇਸ ਨੂੰ ਸਿਰਫ ਭਾਗਾਂ ਵਾਲੀ ਸਮਝ ਕੇ ਆਪਣੇ ਕੋਲ ਨਹੀਂ ਰੱਖਿਆ। ਸ਼ਾਇਦ ਇਸੇ ਨਿਸ਼ਕਾਮ ਪ੍ਰੇਮ ਅਤੇ ਮਾਂਪਣ ਭਰੇ ਵਰਤਾਅ ਦੀ ਵਜ੍ਹਾ ਨਾਲ ਪਰਮਾਤਮਾ ਨੇ ਮੇਰੇ ਲਈ ਬੇਹਿਸਾਬ ਬਰਕਤ ਅਤੇ ਖੁਸ਼ਹਾਲੀ ਦੇ ਦਰਵਾਜ਼ੇ ਖੋਲ੍ਹ ਦਿੱਤੇ। ਮੇਰੇ ਦੋਵੇਂ ਭਰਾਵਾਂ ਦਾ ਕਾਰੋਬਾਰ ਬੁਰੀ ਤਰ੍ਹਾਂ ਡੁੱਬ ਗਿਆ ਅਤੇ ਉਹ ਸੜਕ ਤੇ ਆ ਗਏ। ਅਜਿਹੇ ਵਿੱਚ ਉਹ ਮੇਰੇ ਕੋਲ ਮਦਦ ਮੰਗਣ ਆਏ। ਉਸ ਵੇਲੇ ਮੇਰੀ ਨੌਕਰੀ ਲੱਗ ਚੁੱਕੀ ਸੀ ਅਤੇ ਮੈਨੂੰ ਚਾਲੀ ਹਜ਼ਾਰ ਤਨਖਾਹ ਦੇ ਨਾਲ ਇੱਕ ਘਰ ਵੀ ਮਿਲਿਆ ਸੀ।
ਜੋ ਮੇਰੇ ਨਾਮ ਹੋ ਗਿਆ ਸੀ। ਕੰਮ ਬਹੁਤ ਆਸਾਨ ਸੀ, ਜਿਸ ਨੂੰ ਮੇਰੇ ਵਰਗਾ ਅਨਪੜ੍ਹ ਵੀ ਕਰ ਸਕਦਾ ਸੀ। ਜਦੋਂ ਮੇਰੇ ਭਰਾਵਾਂ ਨੇ ਮੇਰੀ ਤਰੱਕੀ ਵੇਖੀ ਤਾਂ ਉਹ ਮੈਥੋਂ ਮਦਦ ਲਈ ਆਏ ਅਤੇ ਮੈਂ ਖੁੱਲ੍ਹੇ ਦਿਲ ਨਾਲ ਉਹਨਾਂ ਦੀ ਸਹਾਇਤਾ ਕੀਤੀ। ਸਮਾਂ ਲੰਘਦਾ ਗਿਆ ਤੇ ਮੈਂ ਲਗਾਤਾਰ ਤਰੱਕੀ ਕਰਦਾ ਗਿਆ। ਨਾਲ ਹੀ ਮੈਂ ਪੜ੍ਹਾਈ ਵੀ ਸ਼ੁਰੂ ਕਰ ਦਿੱਤੀ ਤਾਂ ਜੋ ਆਪਣੀ ਜ਼ਿੰਦਗੀ ਵਿੱਚ ਜੋ ਗਲਤੀ ਕੀਤੀ ਸੀ ਉਸ ਨੂੰ ਸੁਧਾਰ ਸਕਾਂ। ਮੈਂ ਪੜ੍ਹਾਈ ਪੂਰੀ ਕਰਕੇ ਉਸੇ ਕੰਪਨੀ ਵਿੱਚ ਇੱਕ ਉੱਚੇ ਪਦ 'ਤੇ ਨੌਕਰੀ ਹਾਸਲ ਕਰ ਲਈ। ਇਸ ਸਾਰੇ ਸਫ਼ਰ ਵਿੱਚ ਮੇਰੀ ਪਤਨੀ ਨੇ ਮੇਰਾ ਬਹੁਤ ਸਾਥ ਦਿੱਤਾ। ਹੁਣ ਮੇਰੀ ਧੀ ਚਾਰ ਸਾਲ ਦੀ ਹੋ ਚੁੱਕੀ ਸੀ ਅਤੇ ਇਹਨਾਂ ਚਾਰ ਸਾਲਾਂ ਵਿੱਚ ਮੇਰੇ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ ਰਹੀ। ਲੋਕ ਮੈਨੂੰ ਮਦਦ ਲਈ ਬੁਲਾਉਂਦੇ ਸਨ ਅਤੇ ਮੈਂ ਉਹਨਾਂ ਦੀ ਸਹਾਇਤਾ ਕਰਦਾ ਸੀ, ਕਿਉਂਕਿ ਮੈਂ ਆਪਣੇ ਅੰਦਰ ਕਦੇ ਵੀ ਅਹੰਕਾਰ ਨੂੰ ਪੈਦਾ ਨਹੀਂ ਹੋਣ ਦੇਣਾ ਚਾਹੁੰਦਾ ਸੀ। ਮੈਂ ਮਾਤਾ-ਪਿਤਾ ਨੂੰ ਵੀ ਮਾਫ਼ ਕਰ ਦਿੱਤਾ ਸੀ, ਕਿਉਂਕਿ ਉਹ ਵੀ ਇਨਸਾਨ ਸਨ ਅਤੇ ਇਨਸਾਨ ਤਾਂ ਗਲਤੀਆਂ ਦਾ ਪੁਤਲਾ ਹੀ ਹੁੰਦਾ ਹੈ। ਫਿਰ ਇੱਕ ਦਿਨ ਮੇਰੀ ਮੁਲਾਕਾਤ ਉਸ ਔਰਤ ਨਾਲ ਹੋ ਗਈ। ਉਹ ਉਸੇ ਹਸਪਤਾਲ ਵਿੱਚ ਮੇਰਾ ਇੰਤਜ਼ਾਰ ਕਰ ਰਹੀ ਸੀ। ਉਸ ਨੂੰ ਲੱਗਾ ਸੀ ਕਿ ਮੈਂ ਅੱਜ ਵੀ ਉੱਥੇ ਆਵਾਂਗਾ ਅਤੇ ਇਤਫਾਕ ਨਾਲ ਮੈਂ ਆਪਣੀ ਧੀ ਦੀ ਦਵਾਈ ਲਈ ਹਸਪਤਾਲ ਆਇਆ ਹੋਇਆ ਸੀ। ਉੱਥੇ ਉਹ ਔਰਤ ਮੈਨੂੰ ਮਿਲ ਗਈ। ਉਸ ਨੇ ਮੈਨੂੰ ਪਛਾਣ ਲਿਆ, ਪਰ ਮੇਰੀ ਬਦਲੀ ਹੋਈ ਹਾਲਤ ਵੇਖ ਕੇ ਰੋਣ ਲੱਗ ਪਈ। ਉਹ ਕਹਿਣ ਲੱਗੀ, ਮੈਂ ਕਿਹਾ ਸੀ ਨਾ ਕਿ ਇਹ ਕਿਸਮਤ ਵਾਲੀ ਹੈ, ਵੇਖ ਤੇਰੀ ਕਿਸਮਤ ਬਦਲ ਗਈ ਨਾ। ਮੈਂ ਉਸ ਦੇ ਵੱਲ ਵੇਖ ਕੇ ਕਿਹਾ, ਇਹ ਕਿਸਮਤ ਵਾਲੀ ਹੋਵੇਗੀ ਤਾਂ ਜ਼ਰੂਰ ਹੋਵੇਗੀ, ਪਰ ਜਦੋਂ ਪਰਮਾਤਮਾ ਨੇ ਇਸ ਨੂੰ ਮੇਰੇ ਹਵਾਲੇ ਕੀਤਾ ਤਾਂ ਮੇਰੇ ਹਾਲਾਤ ਵੀ ਬਿਹਤਰ ਕਰ ਦਿੱਤੇ ਤਾਂ ਜੋ ਮੈਂ ਇਸ ਦੀ ਚੰਗੀ ਤਰ੍ਹਾਂ ਪਰਵਰਿਸ਼ ਕਰ ਸਕਾਂ ਅਤੇ ਅੱਜ ਸਭ ਕੁਝ ਤੁਹਾਡੇ ਸਾਹਮਣੇ ਹੈ। ਉਸ ਨੇ ਮੇਰੀ ਧੀ ਨੂੰ ਪਿਆਰ ਨਾਲ ਗਲੇ ਲਾਇਆ ਅਤੇ ਦੇਰ ਤੱਕ ਆਪਣੇ ਸੀਨੇ ਨਾਲ ਲਾਈ ਰੱਖਿਆ। ਮੇਰੀ ਪਤਨੀ ਇਹ ਵੇਖ ਕੇ ਰੋ ਪਈ ਅਤੇ ਕਹਿਣ ਲੱਗੀ, ਤੁਸੀਂ ਜਦੋਂ ਚਾਹੋ ਇਸ ਨੂੰ ਵੇਖਣ ਆ ਸਕਦੇ ਹੋ, ਬਸ ਇਸ ਨੂੰ ਸੱਚਾਈ ਨਾ ਦੱਸਣਾ। ਅਸੀਂ ਇਸ ਨੂੰ ਕਹਿ ਦੇਵਾਂਗੇ ਕਿ ਤੁਸੀਂ ਇਸ ਦੀ ਭੂਆ ਹੋ। ਉਹ ਔਰਤ ਇਹ ਸੁਣ ਕੇ ਬਹੁਤ ਖੁਸ਼ ਹੋ ਗਈ ਅਤੇ ਮੇਰੀ ਪਤਨੀ ਨੂੰ ਢੇਰ ਸਾਰੀਆਂ ਦੁਆਵਾਂ ਦੇਣ ਲੱਗੀ। ਫਿਰ ਕਹਿਣ ਲੱਗੀ, ਇਸ ਦੇ ਪਿਤਾ ਕੋਲ ਸਭ ਕੁਝ ਖਤਮ ਹੋ ਗਿਆ ਹੈ। ਮੈਂ ਉਸ ਤੋਂ ਤਲਾਕ ਲੈ ਲਿਆ ਹੈ ਅਤੇ ਹੁਣ ਆਪਣੀਆਂ ਧੀਆਂ ਨੂੰ ਆਪ ਪਾਲ ਰਹੀ ਹਾਂ। ਕਾਸ਼ ਉਸਨੇ ਅਕਲ ਦਿਖਾਈ ਹੁੰਦੀ ਅਤੇ ਅਜਿਹਾ ਨਾ ਕੀਤਾ ਹੁੰਦਾ ਤਾਂ ਅੱਜ ਅਸੀਂ ਵੀ ਖੁਸ਼ਹਾਲ ਹੁੰਦੇ, ਪਰ ਉਸਨੇ ਪਰਮਾਤਮਾ ਦੀ ਦਾਤ ਦੀ ਕਦਰ ਨਹੀਂ ਕੀਤੀ ਅਤੇ ਵੇਖੋ, ਕਦਰ ਕਰਨ ਵਾਲਿਆਂ ਤੇ ਪਰਮਾਤਮਾ ਨੇ ਆਪਣੀ ਕਿੰਨੀ ਕਿਰਪਾ ਕੀਤੀ ਹੈ। ਉਹ ਔਰਤ ਨਮ ਅੱਖਾਂ ਨਾਲ ਉੱਥੋਂ ਚਲੀ ਗਈ ਅਤੇ ਮੈਂ ਸਜਦੇ ਵਿੱਚ ਡਿੱਗ ਗਿਆ। ਪਰਮਾਤਮਾ ਨੇ ਮੇਰੀ ਧੀ ਦੀ ਬਦੌਲਤ ਮੇਰੀ ਜ਼ਿੰਦਗੀ ਬਦਲ ਦਿੱਤੀ। ਇਸ ਤਰ੍ਹਾਂ ਮੈਂ ਸਾਬਤ ਕਰ ਦਿੱਤਾ ਕਿ ਮੇਰੇ ਵਿੱਚ ਵੀ ਕਾਬਲੀਅਤ ਹੈ ਅਤੇ ਤਾਨੇ ਮਾਰਨ ਵਾਲਿਆਂ ਦਾ ਮੂੰਹ ਬੰਦ ਕਰ ਦਿੱਤਾ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਦੋਸਤੋ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਸੀਂ ਸਾਡੀਆਂ ਆਉਣ ਵਾਲੀਆਂ ਹੋਰ ਵੀ ਸਿੱਖਿਆ ਦੇਣ ਵਾਲੀਆਂ ਪਰਿਵਾਰਕ ਕਹਾਣੀਆਂ ਦਾ ਆਨੰਦ ਮਾਣ ਸਕੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।